ਉਹ ਆਂਦੇ ਆਪਣੇ ਘਰ ਨੂੰ ਅੱਗ ਲੱਗ ਗਈ, ਪਸ਼ੂ ਵਿੱਚ ਸੇਕੇ ਗਏ ਸਾਰਾ ਕੁਝ, ਤੇ ਆਪਾਂ ਵੈਦੀ ਲੰਘ ਕੇ ਅੱਗ ਦੇ ਅਸੀਂ ਚਲੇ ਗਏ ਉੱਥੇ ਬੁਝਾ ਕੇ। ਉਸ ਤੋਂ ਬਾਅਦ ਆਪਣੇ ਨਾ ਨਾਲ ਹੀ ਸ਼ੇ- ਰੈਸ ਮਹਿਲ ਆ, ਵੜ ਕੇ ਟਰੈਕਟਰ ਤੇ ਅਸੀਂ ਜਦੋਂ ਪਹਿਲਾਂ ਤਾਂ ਪਰੇ ਕਣਕ ਬਚਾਈ, ਫਿਰ ਅਸੀਂ ਮੰਨ ਲਓ ਰੈਸ ਮਹਿਲ ਬ- ਬਚਾਈ। ਉਧਰੋਂ ਰੈਸ ਮਹਿਲ ਦੀ ਕੰਧ ਆ ਗਈ ਤੇ ਉਧਰੋਂ ਵੀ ਅੱਗ ਪਿੱਛੇ ਆ ਗਈ ਬਾਹਲੀ। ਮੁੜ ਕੇ ਵੀ ਆਪਣੇ ਟਰੈਕਟਰ ਦੇ ਹਲਾਂ ਨੂੰ ਪਰਾਲੀ ਸੀ ਜਿਹੜੀ ਉਹ ਪੈ ਗਈ।
ਠੀਕ ਹੈ।
ਆਪਾਂ ਗਏ ਸੀਗੇ ਵੀ ਮੰਨ ਕੇ ਲਓ ਭਾਈਚਾਰੇ ਦੇ ਭਰਾਵਾਂ ਦੇ ਵੀ ਆਪਦੀ ਆਪਦੀ ਫਸਲ ਸਮਝ ਕੇ ਗਏ ਸੀ ਆਪਾਂ, ਕਿਸੇ ਦੀ ਨਹੀਂ ਆਪਣੀ।
ਤੁਹਾਡੀ ਤੁਹਾਡੀ ਤਾਂ ਨਹੀਂ ਸੀ ਕਣਕ?
ਨਹੀਂ ਜੀ, ਆਪਣੀ ਕਣਕ ਹੈ ਨਹੀਂ, ਆਪਾਂ ਦੀ ਕਣਕ ਪੰਦਰਾਂ ਦਿਨ ਹੋ ਗਏ ਤੋਂ ਪਹਿਲਾਂ ਤੂੜੀ ਤੇ ਕਣਕ ਸੰਭਾਲੀ ਹੈ।
ਜੀ ਨਹੀਂ ਕਰਦਾ ਜੀ ਆਉਣ ਨੂੰ ਖੇਤ 'ਚ ਆਉਣ ਨੂੰ ਜੀ ਨਹੀਂ ਕਰਦਾ ਜੀ। ਅਸੀਂ ਮੋਟਰ ਨਾਲ ਗੇੜਾ ਨਹੀਂ ਮਾਰਿਆ ਉਦੋਂ ਦਾ ਜੀ। ਐਂ ਲੱਗਦਾ ਜਿਵੇਂ ਰਾਜਸਥਾਨ ਬਣ ਗਿਆ ਹੁੰਦਾ ਜੀ।
ਜਦ
ਰੋਣਾ ਜੀ ਬਹੁਤ, ਦੋ ਤਿੰਨ ਦਿਨ ਤਾਂ ਕੋਈ ਚੰਗਾ ਲੱਗਾ ਹੀ ਨਹੀਂ ਜੀ। ਬਹੁਤ ਦਿਲ ਨੂੰ ਹਜੇ ਵੀ ਦੁੱਖ ਬਹੁਤ ਹੈ ਜੀ ਵੀ ਕੀ ਕਰਾਂ, ਕਿਵੇਂ ਟਾਈਮ ਪਾਸ ਕਰਾਂਗੇ ਜੀ। ਖੁਦ ਦੀ ਮੈਂ ਦੋ ਢਾਈ ਕਿੱਲੇ ਪੈਲੀ ਜੀ।
ਕਿੰਨੇ ਏਕੜ ਠੇਕੇ ਤੇ ਲਈ ਹੋਈ ਸੀ?
ਠੇਕੜ ਪੰਜਾਹ ਏਕੜ ਠੇਕੇ ਤੇ ਲਈ ਸੀ ਤੇ ਸਤਾਰਾਂ ਏਕੜ ਜ਼ਮੀਨ ਸੜ ਗਈ ਕਣਕ।
ਬਈ ਠੇਕਾ ਕੀ ਰੇਟ ਨੂੰ ਸੀ?
ਇਹ ਸੱਤਰ ਹਜ਼ਾਰ ਨੂੰ ਜੀ।
ਕਿੰਨੇ ਕੁ ਪੈਸੇ ਹੁਣ ਟੁੱਟੇ ਨੇ?
ਪੈਸੇ ਟੁੱਟ ਗਏ ਜੀ ਪੰਦਰਾਂ ਲੱਖ ਰੁਪਏ।
ਫਿਰ ਬਾਈ ਜੀ ਫਿਰ ਇੰਨਾ ਹੁਣ ਪੂਰਾ ਕਿਵੇਂ ਹੋਊ?
ਬਸ ਵੇਖੋ ਮਹਾਰਾਜ ਦੇ ਆਸਰੇ ਜੀ, ਕੋਈ ਪਿੰਡ ਵਾਲੇ ਮਾੜਾ ਮੋਟਾ ਆਸਰਾ ਜੀ ਕਰਨ, ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਨਹੀਂ ਜੀ।
ਜਦੋਂ ਟਰੈਕਟਰ ਰਾਹ 'ਤੇ ਚੜ੍ਹਿਆ, ਅੱਧਾ ਚੜ੍ਹ ਗਿਆ, ਅੱਧਾ ਵਿੱਚ ਅੱਗ ਦੇ ਰਹਿ ਗਿਆ, ਚਾਰਾਂ ਟਾਇਰਾਂ ਨੂੰ ਅੱਗ ਲੱਗੀ ਸੀਗੀ। ਮੈਂ ਮੁੜ ਕੇ ਨਾਲ ਬੰਦੇ ਸੀ ਤਿੰਨ ਚਾਰ ਉੱਥੇ, ਉਹਨਾਂ ਨਾਲ ਟਰੈਕਟਰ ਦੇ ਟਾਇਰਾਂ ਨੂੰ ਅੱਗ ਬੁਝਾ ਕੇ ਜਦੋਂ ਮੈਂ ਖੜ੍ਹਾ ਹੋਇਆ, ਉਦੋਂ ਮੈਨੂੰ ਪਤਾ ਲੱਗਾ ਵੀ ਮੇਰੇ ਸਾਰੇ ਸਰੀਰ 'ਤੇ ਵੀ ਲੱਤ 'ਤੇ ਵੀ ਹੋ ਗਏ ਛਾਲੇ ਹੋ ਗਏ ਅਤੇ ਵੀ ਅੱਗ ਲੱਗ ਗਈ। ਫਿਰ ਮੈਂ ਉੱਥੋਂ ਵੀ ਘਰ ਨੂੰ ਆਇਆ ਸਰ।
ਤੁਹਾਡੇ ਇੱਕ ਤਾਂ ਲੱਤ ਤੇ ਹੋਏ ਆ।
ਹਾਂਜੀ, ਲੱਤ ਸਾਰੀ, ਇੱਕ ਬਾਂਹ ਜੀ।
ਭਾਈਚਾਰਕ ਸਾਂਝ ਲਈ ਫਿਰ ਆਪਦੀ ਜਾਨ ਵੀ ਜੋਖਮ ਚ ਪਾ ਲਈ।
ਹਾਂਜੀ ਹਾਂਜੀ, ਆਪਾਂ ਵੀ ਮੰਨ ਕੇ ਲਓ ਆਪਦੇ ਵੱਲੋਂ ਜ਼ੋਰ ਲਾਤਾ ਪੂਰਾ ਵੀ ਆਪਦੀ ਜਾਨ ਦੀ ਪਰਵਾਹ ਤੱਕ ਵੀ ਨਹੀਂ ਕੀਤੀ ਜੀ। ਆਪਾਂ ਮੰਨ ਕੇ ਪਹਿਲਾਂ ਅੱਗ ਬੁਝਾਈ, ਉਹ ਤੋਂ ਬਾਅਦ ਮੈਂ ਆਪਦਾ ਜਿਹੜਾ ਸੜਿਆ ਥਾਂ ਉਹ ਤੋਂ ਬਾਅਦ ਵੇਖਿਆ। ਮੰਨ ਕੇ ਲਓ ਇੱਕ ਧੀ ਪੁੱਤ ਹੀ ਹੁੰਦਾ ਜੀ ਇਹ ਜਿਹੜੀ ਫਸਲ ਹੁੰਦੀ ਹੈ ਨਾ, ਸਾਨੂੰ ਪਤਾ ਵੀ ਅਸੀਂ ਕਿਵੇਂ ਪਾਲਦੇ ਹਾਂ। ਠੰਡ ਦੇ ਵਿੱਚ ਮੰਨ ਕੇ ਲਓ ਰਜਾਈ ਚੋਂ ਛੱਡ ਕੇ ਪਿਸ਼ਾਬ ਕਰਨ ਵੀ ਉਹ ਵੀ ਵੀਰ ਕੇ ਪੈ ਰਹੀਦਾ, ਪਰ ਜਦੋਂ ਪਾਣੀ ਲਾਉਂਦੇ ਆ ਤੇ ਉਦੋਂ ਸਾਨੂੰ ਬਾਹਰ ਨਿਕਲਣਾ ਹੀ ਪੈਂਦਾ ਫਸਲ ਸੰਭਾਲਣ ਵਾਸਤੇ, ਪਾਲਣ ਵਾਸਤੇ। ਤੇ ਪਰ ਵੀ ਅੱਜ ਜਦੋਂ ਸੜੀ ਆ, ਸਾਨੂੰ ਪਤਾ ਵੀ ਇਹ ਕਿਹੜੇ ਹਿਸਾਬ 'ਚ ਫਿਰਦੇ ਆ। ਤੇ ਵੀ ਪਰ ਬੰਦਾ ਉਸ ਟਾਈਮ ਵੀ ਜਦੋਂ ਮੱਚਦੀ ਆ ਫਸਲ ਕਿਸੇ ਵੀ ਜ਼ਿਮੀਂਦਾਰ ਦੀ, ਮੰਨ ਕੇ ਸਮਝ ਲਓ ਉਹਦੇ ਭਾਦਾ ਉਹਦਾ ਪਰਿਵਾਰ ਖਤਮ ਹੁੰਦਾ ਜਾਂਦਾ, ਤੇ ਵੀ ਉਹਨੇ ਇੰਨਾ ਕੁ ਬੇਪਰਵਾਹ ਹੋ ਕੇ ਮੇਰੇ ਵਾਂਗੂ ਕੀਤਾ ਕੰਮ ਵੀ ਮੱਚ ਜਾਂਗੇ ਮੱਚ ਜਾਂਗੇ ਪਰ ਫਸਲ ਬਚਾਉਣੀ ਆ। ਪੀੜਾਂ ਪਾੜ ਜਾਣਗੀਆਂ ਸਾਰੇ ਸਕਿਨ ਤੇ, ਜੇ ਤੋਂ ਵੀ ਪੱਖੇ ਦੀ ਹਵਾ ਵੀ ਲੱਗ ਗਈ। ਹਾਂਜੀ ਹਾਂਜੀ। ਇਸ
ਉਹਨਾਂ ਨੇ ਬਾਹਰ ਗਿਆ, ਪਰ ਬਾਹਰ ਫਿਰ ਕਿਉਂਕਿ ਗਰਮੀ ਬਹੁਤ ਆ।
ਬਾਹਰ ਤਾਂ ਜੀ ਮੈਂ ਪੈ ਨਹੀਂ ਸਕਦਾ, ਮੁੜ ਕੇ ਮੇਰੇ ਵੀ ਮੰਨ ਕੇ ਸਰੀਰ ਜਮਾਂ ਐਂ ਹੋ ਜਾਂਦਾ ਵੀ ਮੈਨੂੰ ਅੱਗ ਲਾ ਤੀ ਕਿਸੇ ਨੇ, ਵੀ ਮੱਚਣ ਲੱਗ ਪੈਂਦਾ ਜੀ, ਇੰਨਾ ਕੁ ਸਾੜ ਪੈਣ ਲੱਗ ਪੈਂਦਾ।
ਅੱਛਾ, ਜਿਵੇਂ ਤੇਜ਼ਾਬ ਪਾਇਆ ਹੁੰਦਾ, ਉਹ ਫਿਰ ਪੂਰੇ ਸਰੀਰ ਤੇ ਹੁੰਦਾ ਜਾਂ ਜਿੱਥੇ ਜਿੱਥੇ ਅੱਗ ਲੱਗੀ ਆ?
ਹਾਂਜੀ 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 ਉਹ ਚੀਜ਼ ਹੁਣ ਤਾਂ ਜੀ ਸਰੀਰ ਤੋਂ ਵੀ ਉਹ ਤਾਂ ਵੀ ਹੁੰਦਾ, ਮੰਨ ਕੇ ਸਰੀਰ ਨੂੰ ਸੇਕ ਸਾਰੇ ਨੂੰ ਹੀ ਲੱਗਾ ਜੀ, ਵੀ ਸਰੀਰ ਮੱਚਦਾ ਸਾਰਾ ਹੀ ਆ, ਕਿਉਂਕਿ ਸੇਕ ਲੋੜ ਤੋਂ ਵੱਧ ਕੇ ਲੱਗ ਗਿਆ ਮੇਰੇ ਸਰੀਰ, ਸਾਰੇ ਸਰੀਰ ਦੇ ਵਿੱਚ ਦੀ ਅੱਗ ਲੰਘੀ ਹੈ ਜੀ।
ਬਸ ਇੱਥੇ ਮਸ਼ੀਨ ਚੱਲੀ ਜਾਂਦੀ ਸੀ ਜੀ। ਇਨ ਹਾਂਜੀ, ਮੌਕਾ ਹੀ ਨਹੀਂ ਮਿਲਿਆ, ਇੰਨੀ ਤਾਂ ਅੱਗ ਤੇਜ਼ ਸੀ, ਟਰੈਕਟਰ ਮਸਾਂ ਭਜਾ ਕੱਢੇ, ਮਸ਼ੀਨਾਂ ਮਸ਼ੀਨਾਂ ਬਾਹਰ ਕੱਢਤੀਆਂ।
ਅੱਛਾ, ਇਸੇ ਵਾਹਣ ਦੇ ਵਿੱਚ ਤੁਸੀਂ ਇੱਥੇ ਹੀ ਸੀਗੇ?
ਇੱਥੇ ਇੱਥੇ ਹਾਂਜੀ, ਖੇਤੀਬਾੜੀ ਕਰਦਾ ਜੀ। ਆੜ੍ਹਤ ਊੜਤ ਤਾਂ ਹੁੰਦਾ ਜੀ ਤੇ ਉਹ ਆੜ੍ਹਤ ਦੇ ਪੈਸੇ ਪੂਸੇ ਹੁਣ ਟੁੱਟ ਗਏ ਬਹੁਤ। ਵੇਖੋ ਹੁਣ ਆੜ੍ਹਤੀ ਅਗਾਂਹ ਦਿੰਦਾ ਕਿ ਕੀ ਕਰਦਾ ਜੀ।
ਅੱਛਾ, ਤੁਸੀਂ ਖੇਤੀਬਾੜੀ ਹੀ ਕਰਦੇ।
ਹਾਂਜੀ ਹਾਂਜੀ, ਆੜ੍ਹਤ ਦੇ ਸਿਰ 'ਤੇ ਸਾਡਾ ਕੰਮ ਚੱਲਦਾ ਜੀ।
ਕਿੰਨੇ ਸਾਲ ਪਿੱਛੇ ਕਰਤਾ ਤੁਹਾਨੂੰ?
ਇਹ ਜੀ ਵੇਖੋ ਤਿੰਨ ਚਾਰ ਸਾਲ ਨਹੀਂ ਠੀਕ ਆਉਂਦੇ ਜੀ। ਹਾਂਜੀ, ਉਹ ਵੀ ਜੇ ਸਾਡਾ ਆੜ੍ਹਤੀਆ ਸਾਥ ਦੇਵੇ ਗਾਂਹ ਠੀਕ ਹੈ, ਨਹੀਂ ਸਾਡਾ ਹੁਣ ਹੀ ਕੰਮ ਠੱਪ ਹੈ ਜੀ।
ਹੂੰ।
ਪੈਸੇ ਤੋਂ ਬਿਨਾਂ ਸਾਨੂੰ ਪੈਲੀ ਕਿਹਨੇ ਠੇਕੇ ਦੇਣੀ ਅੱਗੇ ਤੋਂ।
ਇੱਕ ਗੱਲ ਅਕਸਰ ਚੱਲਦੀ ਆ, ਉਹ ਇਹ ਆ ਕਿ ਪਿੰਡਾਂ ਵਾਲਿਆਂ ਦਾ ਕਦੇ ਸ਼ਹਿਰਾਂ ਦੇ ਵਿੱਚ ਦਿਲ ਨਹੀਂ ਲੱਗਦਾ। ਤਾਂ ਫਿਰ ਜਦ ਕਦੇ ਗੱਲ ਚੱਲੇ ਤਾਂ ਇੱਕ ਗੱਲ ਸਾਹਮਣੇ ਆਉਂਦੀ ਆ ਕਿ ਯਾਰ ਪਿੰਡਾਂ ਦੇ ਵਿੱਚ ਭਾਈਚਾਰਾ ਐਸਾ ਹੁੰਦਾ ਆ ਜੋ ਸ਼ਹਿਰਾਂ ਦੇ ਵਿੱਚ ਦਿਲ ਲਾਉਣ ਨਹੀਂ ਦਿੰਦਾ। ਅੱਜ ਅਸੀਂ ਪਿੰਡ ਸੋਢੀ ਵਾਲਾ ਬਾਈ, ਇਹ ਪਿੰਡ ਸੋਢੀ ਵਾਲਾ, ਪਿੰਡ ਸੋਢੀ ਵਾਲੇ ਦੇ ਵਿੱਚ ਆ।
ਹਾਂਜੀ, ਛੋਟੀ ਵਾਲੀ।
ਪਿਛਲੇ ਦਿਨਾਂ ਦੇ ਵਿੱਚ ਜੀਰੇ ਦੇ ਹਲਕੇ ਦੇ ਵਿੱਚ ਤਿੰਨ ਹਜ਼ਾਰ ਏਕੜ ਜਿਹੜੀ ਹੈਗੀ ਆ ਉਹ ਅੱਗ ਪੈਂਦੀ ਆ, ਤਿੰਨ ਹਜ਼ਾਰ ਏਕੜ ਨੂੰ ਤਕਰੀਬਨ ਪੈਂਦੀ, ਜਿਹਦੇ ਵਿੱਚ ਬਹੁਤਾ ਨਾੜ ਵੀ ਸੜਦਾ ਆ, ਬਹੁਤੀ ਕਣਕ ਵੀ ਜਿਹੜੀ ਹੈਗੀ ਉਹ ਸੜਦੀ, ਤੇ ਪਿੰਡ ਦੇ ਲੋਕਾਂ ਦੇ ਵੱਲੋਂ ਉੱਦਮ ਕੀਤੇ ਜਾਂਦੇ ਨੇ ਬੁਝਾਉਣ ਦੇ। ਮੇਰੇ ਕੋਲ ਬਾਈ ਜਸਵਿੰਦਰ ਸਿੰਘ ਆ। ਬਾਈ ਜਸਵਿੰਦਰ ਸਿੰਘ ਉਹ ਨੇ ਜਿਨ੍ਹਾਂ ਦੀ ਚਾਹੇ ਆਪਣੀ ਪੂਰੀ ਕਣਕ ਉਸ ਤੋਂ ਪਹਿਲਾਂ ਵੱਢ ਲਈ ਗਈ ਸੀ, ਪਰ ਜਦੋਂ ਉਹਨਾਂ ਨੇ ਦੇਖਿਆ ਕਿ ਯਾਰ ਆਂਢ ਗੁਆਂਢ ਦੇ ਵਿੱਚ ਕਣਕ ਨੂੰ ਅੱਗ ਲੱਗੀ ਹੋਈ ਆ, ਤਾਂ ਕਿਉਂ ਨਾ ਆਪਦਾ ਬਣਦਾ ਫਰਜ਼ ਨਿਭਾਇਆ ਜਾਵੇ, ਆਪਦੇ ਭਾਈਚਾਰੇ ਦਾ ਬਣਦਾ ਫਰਜ਼ ਜਿਹੜਾ ਹੈਗਾ ਨਿਭਾਇਆ ਜਾਵੇ, ਤੇ ਉਹ ਨਿਭਾਉਣ ਦੇ ਲਈ ਜਸਵਿੰਦਰ ਸਿੰਘ ਜਿਹੜੇ ਨੇ ਉਹ ਜਾਂਦੇ ਨੇ। ਤੇ ਜਸਵਿੰਦਰ ਸਿੰਘ ਜਦ ਜਾਂਦੇ ਨੇ ਤਾਂ ਉਹ ਖੁਦ ਵੀ ਅੱਗ ਦੇ ਵਿੱਚ ਜਿਹੜੇ ਆ ਉਹ ਝੁਲਸ ਜਾਂਦੇ ਨੇ, ਸਿਰਫ ਇਸ ਕਾਰਨ ਕਿ ਉਹ ਸਹਾਇਤਾ ਕਰਨ ਦੇ ਲਈ, ਹੈਲਪ ਕਰਨ ਦੇ ਲਈ ਜਾਂਦੇ ਨੇ। ਬਾਈ ਜਸਵਿੰਦਰ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਠਾਕ ਆ ਜੀ।
ਠੀਕ ਠਾਕ ਹੋ? ਹੁਣ ਠੀਕ ਹੈ ਸਿਹਤ ਸਭ ਕੁਝ? ਕਿਵੇਂ ਕਿਵੇਂ ਹੁੰਦਾ ਹੈ ਸਭ ਕੁਝ ਇਹ ਚੀਜ਼? ਮੈਨੂੰ ਇਹ ਵੀ ਸੁਣਿਆ ਕਿ ਸ਼ਾਇਦ ਤੁਹਾਡੇ ਫਾਦਰ ਸਾਹਿਬ ਨੇ ਤੁਹਾਨੂੰ ਭੇਜਿਆ ਕਿ ਅੱਗ ਬੁਝਾ ਕੇ ਆ ਜਾ ਕੇ।
ਹਾਂਜੀ ਹਾਂਜੀ, ਵੇਖੋ ਜੀ, ਆਪਣੇ ਅਖੰਡ ਪਾਠ ਸੀਗਾ ਇੱਥੇ ਖੁੱਲ੍ਹਿਆ ਵਾ।
ਹੂੰ
ਅਸੀਂ ਆ ਕੇ ਅੰਦਰ ਪਏ ਹਾਂ ਉੱਥੋਂ ਭੋਗ ਤੋਂ ਆ ਕੇ ਅਤੇ ਇੱਥੇ ਪਏ ਹਾਂ, ਆਪਣੇ ਫਾਦਰ ਸਾਹਿਬ ਪੈਂਦੇ ਆ ਬਾਹਰ।
ਹੂੰ ਹੂੰ
ਉਹਨਾਂ ਨੇ ਜਦੋਂ ਦੇਖਿਆ ਵੀ ਇੱਧਰੋਂ ਧੂੰਆਂ ਆਇਆ ਅਤੇ ਉਹਨਾਂ ਨੇ ਬਾਹਰੋਂ ਆਵਾਜ਼ ਦਿੱਤੀ ਮੈਨੂੰ ਪਏ ਨੂੰ ਵੀ ਦੂਜਾ ਆਪਣਾ ਵੀ ਉਸ ਤਰ੍ਹਾਂ ਆਪਣਾ ਨਾਂ ਜੱਸਾ, ਵੀ ਬਾਹਰ ਆਇਓ ਜੋ।
ਹੂੰ
ਅਤੇ ਮੈਂ ਆਪਣੀ ਬੇਟੀ ਆਈ ਸੀ ਸਕੂਲੋਂ, ਮੈਂ ਪੁੱਤ ਵੇਖੋ ਦਾਦਾ ਜੀ ਕੀ ਕਹਿ ਬੋਲ ਰਹੇ ਆ।
ਹੂੰ
ਅਤੇ ਉਹਨਾਂ ਨੇ ਆਖਿਆ ਵੀ ਤੁਸੀਂ ਆਪਣੇ ਡੈਡੀ ਨੂੰ ਭੇਜੋ। ਜੋ ਮੈਂ ਬਾਹਰ ਗਿਆ ਅਤੇ ਉਹ ਆਂਦੇ ਆਪਣੇ ਅੱਗ ਲੱਗ ਗਈ ਇੱਧਰ, ਦੇਖੋ ਕਿੱਥੇ ਆ।
ਹੂੰ
ਮੈਂ ਜਦੋਂ ਕੰਧ ਉੱਤੋਂ ਦੀ ਦੇਖਿਆ, ਮੈਂ ਕਿਹਾ ਜੀ ਅੱਗ ਲੱਗੀ ਆ ਵੀ ਸੋਢੀ ਵਾਲੇ ਆਪਣੇ ਪਿੰਡ ਨੂੰ ਪੈ ਗਈ ਪਹਿਲੇ ਪਾਸੇ।
ਹੂੰ ਹੂੰ
ਉਹ ਆਂਦਾ ਵੀ ਫਿਰ ਤੁਸੀਂ ਜਾਓ ਫਿਰ ਵੀ ਆਂਦਾ ਕਹਿੰਦਾ। ਅਤੇ ਮੈਂ ਇਹਨੂੰ ਆਂਦੇ ਕਹਿੰਦੇ ਵੀ ਤੁਸੀਂ ਮੇਰੇ ਆਹ ਟੀ ਸ਼ਰਟਾਂ ਪਾਈ ਸੀ ਅਤੇ ਲੋਅਰ ਦੂਜੀ ਕੈਪਰੀ ਪਾਈ ਸੀਗੀ।
ਹੂੰ
ਮੈਨੂੰ ਆਂਦੇ ਪੂਰੀ ਲੋਅਰ ਪਾ ਜਾਓ ਅਤੇ ਟੀ ਸ਼ਰਟ ਦੀ ਸ਼ਰਟ ਪਾ ਜਾਓ, ਕਮੀਜ਼ ਪਾ ਜਾਓ।
ਪੂਰੀ ਵਾਹੁੰਦਾ, ਪੂਰੀ ਗੱਲ। ਹਾਂ
ਮੈਂ ਕਿਹਾ ਵੀ ਮੈਂ ਨਹੀਂ ਪਾਇਆ, ਮੈਂ ਉਵੇਂ ਤੁਰ ਗਿਆ ਜੀ।
ਹਾਂ।
ਜਦੋਂ ਮੈਂ ਤੁਰ ਗਿਆ ਅਤੇ ਇੱਥੋਂ ਭੱਜਾ ਅਤੇ ਜਾ ਕੇ ਆਪਾਂ ਉੱਥੇ ਵੇਖਿਆ ਏਰੀਆ ਅਤੇ ਅੱਗ ਬਹੁਤ ਜ਼ਿਆਦਾ ਸੀ। ਪਹਿਲਾਂ ਤਾਂ ਅਸੀਂ ਖੜ੍ਹੇ ਰਹੇ, ਖੜ੍ਹ ਕੇ ਜਦੋਂ ਮੁੜ ਕੇ ਆਪਣੇ ਘਰ ਨੂੰ ਅੱਗ ਲੱਗ ਗਈ ਇੱਕ ਨੂੰ।
ਹੂੰ ਅੱਛਾ।
ਘਰ ਨੂੰ ਅੱਗ ਲੱਗ ਗਈ ਅਤੇ ਸਾਡੇ ਨਾਲ ਦੇ ਦਾਦਿਆਂ ਦੇ ਕਹਿੰਦੇ ਯਾਰ ਵੀ ਆਪਣਾ ਘਰ ਮੱਚ ਗਿਆ, ਆਪਣਾ ਨਾਲ ਹੀ ਗੁਆਂਢੀ ਹੈ ਇਹਨਾਂ ਦੇ ਦੂਸਰੇ ਘਰ ਪਹਿਲੇ ਪਾਸੇ ਰਹਿੰਦੇ ਪਿੰਡ ਦੇ।
ਹੂੰ ਹੂੰ
ਉਹ ਆਂਦੇ ਆਪਣੇ ਘਰ ਨੂੰ ਅੱਗ ਲੱਗ ਗਈ, ਪਸ਼ੂ ਵਿੱਚ ਸੇਕੇ ਗਏ ਸਾਰਾ ਕੁਝ, ਅਤੇ ਆਪਾਂ ਵੈਦੀ ਲੰਘ ਕੇ ਅੱਗ ਦੇ ਅਸੀਂ ਚਲੇ ਗਏ ਉੱਥੇ।
ਹੂੰ ਹੂੰ ਹੂੰ
ਜਦੋਂ ਗਏ ਅਤੇ ਅਸੀਂ ਜਾ ਕੇ ਵੇਖਿਆ ਤਾਂ ਘਰ ਸਾਰਾ ਵੀ ਏ ਸੀ ਊਸੀ ਨਾਲ ਤੂੜੀ ਬਾਲਣ ਪਿਆ ਸੀ, ਸਾਰਾ ਮੱਚ ਗਿਆ।
ਮੱਚੇ ਪਏ ਸੀ।
ਮੱਚੇ ਪਏ, ਅਸੀਂ ਪਾਣੀ ਲੈ ਕੇ ਗਏ, ਪੰਪ ਅਸੀਂ ਬੁਝਾਏ।
ਹੂੰ
ਬੁਝਾ ਕੇ ਉਹ ਤੋਂ ਬਾਅਦ ਆਪਣੇ ਨਾ ਨਾਲ ਹੀ ਸ਼ੇ ਰੈਸ ਮਿੱਲ ਆ ਦੋ, ਅਤੇ ਉਹਨਾਂ ਦੇ ਨਾਲ ਘੱਟੋ ਘੱਟ ਹੋਣਗੇ ਪੰਜਾਹ ਸੱਠ ਕਿੱਲੇ ਕਣਕ ਦੇ ਖੜ੍ਹੇ ਸੀ।
ਹੂੰ
ਦੋ ਮਸ਼ੀਨਾਂ ਚੱਲ ਵੀ ਰਹੀਆਂ ਸੀ।
ਅਤੇ ਅਸੀਂ ਉਹਨਾਂ ਨੂੰ ਬੁਝਾ ਕੇ ਬਾਹਰ ਕੱਢ ਕੇ ਉਹਨਾਂ ਦਾ ਪੁੱਛ ਕੇ ਹਾਲ ਚਾਲ ਅਤੇ ਅਸੀਂ ਉੱਧਰ ਚਲੇ ਗਏ।
ਠੀਕ ਹੈ।
ਹਾਂਜੀ, ਉੱਧਰ ਜਾ ਕੇ ਜਦੋਂ ਵੇਖਿਆ ਜੀ, ਫਿਰ ਟਰੈਕਟਰ ਚੱਲ ਰਹੇ ਕੁਛ ਕੁਛ, ਫਿਰ ਅਸੀਂ ਟਰੈਕਟਰ ਆਪਦਾ ਵਾੜਿਆ, ਵਾੜ ਕੇ ਟਰੈਕਟਰ 'ਤੇ ਅਸੀਂ ਜਦੋਂ ਵਾਹਿਆ ਵਾਹਣ, ਪਹਿਲਾਂ ਤਾਂ ਪਰੇ ਕਣਕ ਬਚਾਈ, ਮੁੜ ਕੇ ਰੈਸ ਮਿੱਲ ਵਾਲਾ ਵੀ ਆ ਗਏ ਵੀਰ, ਉਹ ਆਂਦੇ ਕਹਿੰਦੇ ਬਾਈ ਵੀ ਜੇ ਇੱਧਰ ਫੱਕ ਨੂੰ ਪੈ ਗਈ ਸਾਡਾ ਵੀ ਨੁਕਸਾਨ ਸਾਡਾ ਵੀ ਹੋ ਜੂ, ਹੋਰ ਵੀ ਹੋ ਜੂ, ਅਤੇ ਵੀ ਸਾਡੀ ਮਦਦ ਕਰੋ।
ਹੂੰ। ਹੂੰ। ਹੂੰ।
ਫਿਰ ਅਸੀਂ ਮੰਨ ਲਓ ਰੈਸ ਮਿੱਲ ਬਚਾਈ, ਉੱਧਰੋਂ ਰੈਸ ਮਿੱਲ ਦੀ ਕੰਧ ਆ ਗਈ ਅਤੇ ਉੱਧਰੋਂ ਵੀ ਅੱਗ ਪਿੱਛੇ ਆ ਗਈ ਬਾਹਲੀ, ਮੁੜ ਕੇ ਵੀ ਆਪਣੇ ਟਰੈਕਟਰ ਦੇ ਹਲਾਂ ਨੂੰ ਪਰਾਲੀ ਸੀ ਜਿਹੜੀ ਉਹ ਪੈ ਗਈ।
ਹੂੰ। ਠੀਕ ਹੈ। ਹੂੰ।
ਆਪਾਂ ਗਏ ਸੀਗੇ ਵੀ ਮੰਨ ਕੇ ਚਲੋ ਭਾਈਚਾਰੇ ਦੇ ਭਰਾਵਾਂ ਦੇ ਵੀ ਆਪਦੀ ਆਪਦੀ ਫਸਲ ਸਮਝ ਕੇ ਗਏ ਸੀ ਆਪਾਂ, ਕਿਸੇ ਦੀ ਨਹੀਂ ਆਪਣੀ।
ਤੁਹਾਡੀ ਤੁਹਾਡੀ ਤਾਂ ਨਹੀਂ ਸੀ ਕਣਕ?
ਨਹੀਂ ਜੀ, ਆਪਣੀ ਕਣਕ ਹੈ ਨਹੀਂ, ਆਪਾਂ ਦੀ ਕਣਕ ਪੰਦਰਾਂ ਦਿਨ ਹੋ ਗਏ ਤੋਂ ਪਹਿਲਾਂ ਤੂੜੀ 'ਤੇ ਕਣਕ ਸੰਭਾਲੀ ਆ ਪਿੰਡ ਤੋਂ ਪਹਿਲੇ ਟੈਂ ਸਾਰਿਆਂ ਨੂੰ ਪਹਿਲਾਂ ਆਪਾਂ ਬੀਜੀ ਅਤੇ ਆਪਾਂ ਹੀ ਸੰਭਾਲੀ ਆ।
ਮੋਰੀ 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 ਸੀ, ਹਾਂ।
ਹਾਂ ਜੀ, ਆਪਾਂ ਤਾਂ ਵੀ ਜਮਾਂ ਫਰੀ ਸੀਗੇ ਜੀ, ਅਤੇ ਪਰ ਆਪਾਂ ਆਪਦੀ ਫਸਲ ਸਮਝ ਕੇ ਜਾ ਕੇ ਵੀ ਬਚਾਉਣ ਗਏ ਹਾਂ, ਆਪਦਾ ਪਰਿਵਾਰ ਸਮਝ ਕੇ ਵੀ ਇੱਕ ਹਮਦਰਦ ਦੇ ਤੌਰ 'ਤੇ ਜਾ ਕੇ।
ਹੂੰ। ਹੂੰ। ਉਹ ਕਹਿੰਦੇ ਸੀ ਵੀ ਉਦੋਂ ਤਾਂ ਤੁਹਾਨੂੰ ਸ਼ਾਇਦ ਪਤਾ ਨਹੀਂ ਲੱਗਿਆ ਉਦੋਂ ਵੇਲੇ, ਹਨਾ?
ਹਾਂਜੀ, ਮੈਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਮੈਂ ਟਰੈਕਟਰ ਤੋਂ, ਊਂ ਤਾਂ ਮੈਨੂੰ ਪਤਾ ਸੀ ਮੈਂ ਅੱਗ ਦੇ ਵਿੱਚ ਦੀ ਲੰਘਿਆ, ਪਰ ਮੇਰੇ ਸਰੀਰ ਨੂੰ ਉਦੋਂ ਜਾਂ ਗਰਮੈਸ਼ ਆ ਗਈ, ਮਹਿਸੂਸ ਨਹੀਂ ਹੋਇਆ।
ਹੂੰ। ਮਹਿਸੂਸ ਨਹੀਂ ਹੋਇਆ।
ਮੈਂ ਟਰੈਕਟਰ ਰਾਹ ਨੂੰ ਕਰਕੇ ਛੱਡਤਾ ਸੀਗਾ। ਜਦੋਂ ਟਰੈਕਟਰ ਰਾਹ 'ਤੇ ਚੜ੍ਹਿਆ, ਅੱਧਾ ਚੜ੍ਹ ਗਿਆ, ਅੱਧਾ ਵਿੱਚ ਅੱਗ ਦੇ ਰਹਿ ਗਿਆ, ਚਾਰਾਂ ਟਾਇਰਾਂ ਨੂੰ ਅੱਗ ਲੱਗੀ ਸੀਗੀ।
ਹੂੰ। ਹੂੰ।
ਮੈਂ ਮੁੜ ਕੇ ਨਾਲ ਬੰਦੇ ਸੀ ਤਿੰਨ ਚਾਰ ਉੱਥੇ, ਉਹਨਾਂ ਨਾਲ ਟਰੈਕਟਰ ਦੇ ਟਾਇਰਾਂ ਨੂੰ ਅੱਗ ਬੁਝਾ ਕੇ ਜਦੋਂ ਮੈਂ ਖੜ੍ਹਾ ਹੋਇਆ, ਉਦੋਂ ਮੈਨੂੰ ਪਤਾ ਲੱਗਾ ਵੀ ਮੇਰੇ ਸਾਰੇ ਸਰੀਰ 'ਤੇ ਵੀ ਲੱਤ 'ਤੇ ਵੀ ਹੋ ਗਏ ਛਾਲੇ ਹੋ ਗਏ ਅਤੇ ਵੀ ਅੱਗ ਲੱਗ ਗਈ।
ਹੂੰ।
ਫਿਰ ਮੈਂ ਉੱਥੋਂ ਵੀ ਘਰ ਨੂੰ ਆਇਆ ਛੱਡ।
ਤੁਹਾਡੇ ਇੱਕ ਤਾਂ ਲੱਤ ਤੇ ਹੋਏ ਆ।
ਹਾਂਜੀ, ਲੱਤ ਆ ਸਾਰੀ, ਇੱਕ ਬਾਂਹ ਜੀ।
ਅੱਛਾ, ਇੱਕ ਲੱਤ ਤਾਂ ਤੇ ਇੱਕ ਬਾਂਹ। ਇਹ ਤਾਂ ਫਿਰ ਜਲਣ ਮਹਿਸੂਸ ਹੁੰਦੀ ਹੋਣੀ।
ਹਾਂਜੀ, ਅਤੇ ਹਾਂਜੀ, ਥੋੜ੍ਹੇ ਸਰੀਰ 'ਤੇ ਊਂ ਵੀ ਹੈਗੇ ਆ ਪਾਸੇ ਵੀ, ਅਤੇ ਪਰ ਉਹ ਇਹ ਚੀਜ਼ ਜ਼ਿਆਦਾ ਆ।
ਅੱਛਾ। ਹੂੰ।
ਹਾਂਜੀ, ਜਲਨ ਤਾਂ ਜੀ ਹੁਣ ਹੋ ਹੀ ਜਾਂਦੀ ਆ ਵੀ ਅੱਜ ਤਿੰਨ ਚੌਥਾ ਦਿਨ ਆ, ਪੰਜਵਾਂ।
ਅੱਛਾ।
ਹਾਂਜੀ, ਦਵਾਈ ਵੀ ਚੱਲਦੀ ਆਪਣੇ ਡਾਕਟਰ ਸਾਹਿਬ ਆਉਂਦੇ ਲੁਧਿਆਣੇ ਤੋਂ ਇੱਥੇ ਸਪੈਸ਼ਲ ਇਸੇ ਕੰਮ ਵਾਲੇ ਆ, ਅਤੇ ਵੀ ਆਪਾਂ ਉਹਨਾਂ ਤੋਂ ਚੱਲਦੀ ਹੈ ਦਵਾਈ।
ਹੂੰ। ਹਾਂ। ਤੇ
ਨਿੱਤ ਸੁਬਾਹ ਜਾਂਦੇ ਹਾਂ ਆਪਾਂ ਉਹਨਾਂ ਤੋਂ ਟਰੀਟਮੈਂਟ ਕਰਾ ਕੇ ਫਿਰ ਘਰੇ ਆ ਜਾਂਦੇ ਵਾਪਸ।
ਉਸ ਤੋਂ ਬਾਅਦ ਨਹੀਂ ਆਪਦੇ ਆਪ ਨੂੰ ਲੱਗਿਆ ਕਿ ਯਾਰ ਮੈਂ ਤਾਂ ਐਵੇਂ ਹੀ ਆਹ ਕੁਛ ਸਹੇੜ ਲਿਆ?
ਨਹੀਂ ਜੀ ਨਹੀਂ, ਆਪਾਂ ਨੂੰ ਕੋਈ ਇਹ ਗੱਲ ਦੀ ਨਾ ਆਪਣੇ ਪਰਿਵਾਰ ਨੇ ਕਿਹਾ, ਨਾ ਆਪਣੇ ਫਾਦਰ ਸਾਹਿਬ ਨੇ ਕਿਹਾ ਅਤੇ ਨਾ ਆਪਾਂ ਨੂੰ ਮਹਿਸੂਸ ਹੋਇਆ।
ਹੂੰ। ਹੂੰ।
ਮੈਨੂੰ ਮਹਿਸੂਸ ਹੋਇਆ ਤਾਂ ਆਪਣੇ ਚਾਚਾ ਜੀ ਦੀ ਇਹਦੀ ਜਿਹੜੀ ਕਣਕ ਸੜੀ ਆ, ਮੰਨ ਕੇ ਸਭ ਤੋਂ ਵੱਧ ਇਹਦੀ ਸੜੀ, ਇਹਦੇ ਕੋਲੇ ਇਸ ਟਾਈਮ ਡੇਢ ਕਿੱਲਾ ਸਵਾ ਕਿੱਲਾ ਕਣਕ।
ਅੱਛਾ।
ਆਪਾਂ ਪਹਿਲਾਂ ਵੀ ਵੀਰਾਂ ਨੂੰ ਆਪਦੇ ਨਾਲ ਮੈਨੂੰ ਪੁੱਛਦੇ ਆ ਵੀ ਮਦਦ ਕਰੀਏ, ਮੈਂ ਕਿਹਾ ਵੀ ਮੇਰੀ ਮਦਦ ਨਹੀਂ ਵੀ ਉਹਦੀ ਕਰੋ।
ਹੂੰ। ਹੂੰ।
ਮੇਰਾ ਤਾਂ ਵੀ ਚਲੋ ਟਰੈਕਟਰ ਦੇ ਚਲੋ ਕੋਈ ਟਾਇਰ ਜਾਂ ਮੇਰਾ ਆਪਦਾ ਕੋਈ ਚਾਲੀ ਪੰਜਾਹ ਹਜ਼ਾਰ ਰੁਪਈਆ ਲੱਗ ਜੂ, ਅਤੇ ਵੀ ਮੇਰਾ ਤਾਂ ਹੁੰਦਾ, ਅਤੇ ਮੈਂ ਕਿਹਾ ਵੀ ਉਹਦੇ ਠੇਕੇ 'ਤੇ ਲੈ ਕੇ ਅੱਠ ਪਝੱਤਰ ਛਿਹੱਤਰ ਹਜ਼ਾਰ ਨੂੰ ਲੈ ਕੇ ਵੀ ਇਹਨਾਂ ਨੇ ਬੀਜੀ ਸੀਗੀ, ਅਤੇ ਅੱਜ ਉਹੀ ਆਪਣਾ ਮੰਨ ਕੇ ਲਓ ਇੱਕ ਧੀ ਪੁੱਤ ਹੀ ਹੁੰਦਾ ਜੀ ਇਹ ਜਿਹੜੀ ਫਸਲ ਹੁੰਦੀ ਹੈ ਨਾ, ਸਾਨੂੰ ਪਤਾ ਵੀ ਅਸੀਂ ਕਿਵੇਂ ਪਾਲਦੇ ਹਾਂ।
ਹੂੰ। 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 ਹੂੰ।
ਠੰਡ ਦੇ ਵਿੱਚ ਮੰਨ ਕੇ ਲਓ ਰਜਾਈ 'ਚੋਂ ਛੱਡ ਕੇ ਪਿਸ਼ਾਬ ਕਰਨ ਵੀ ਉਹ ਵੀ ਵੀਰ ਕੇ ਪੈ ਰਹੀਦਾ, ਪਰ ਜਦੋਂ ਪਾਣੀ ਲਾਉਂਦੇ ਹਾਂ ਤਾਂ ਉਦੋਂ ਸਾਨੂੰ ਬਾਹਰ ਨਿਕਲਣਾ ਹੀ ਪੈਂਦਾ ਫਸਲ ਸੰਭਾਲਣ ਵਾਸਤੇ, ਪਾਲਣ ਵਾਸਤੇ।
ਹੂੰ। ਹਾਂ, ਬਿਲਕੁਲ।
ਅਤੇ ਪਰ ਵੀ ਅੱਜ ਜਦੋਂ ਸੜੀ ਆ ਸਾਨੂੰ ਪਤਾ ਵੀ ਇਹ ਕਿਹੜੇ ਹਿਸਾਬ 'ਚ ਫਿਰਦੇ ਆ।
ਤੁਹਾਡੇ ਚਾ ਕਿੰਨੇ ਚਾ ਕਿੰਨੀ ਸੜੀ ਇਹਨਾਂ ਦੀ?
ਆਪ ਇਹਨਾਂ ਦੇ ਜੀ ਅਠਾਰਾਂ ਕਿੱਲੇ ਵਰੀ ਦੇ।
ਤੁਹਾਡੇ ਚਾਚਾ, ਇਹ ਤੁਹਾਡੇ ਚਾਚਾ ਜੀ ਨੇ?
ਹਾਂ ਵੀ ਉੱਪਰ ਤੌਰ 'ਤੇ ਸਾਡੇ ਵੀ ਚਾਚਾ ਜੀ ਆ, ਮੰਨ ਕੇ ਚਾਚਾ ਜੀ ਅਸੀਂ ਕਹਿੰਦੇ ਪਹਿਲਾਂ ਮੁੱਢ ਤੋਂ ਸਾਡੇ ਵੀ ਪਰਿਵਾਰਕ ਰਿਲੇਸ਼ਨ ਆ ਵੀ, ਪਰ ਉਸ ਤਰ੍ਹਾਂ ਵੀ ਅਸੀਂ ਵਕੀਲਾਂ ਤੋਂ ਆ, ਇਹ ਸੋਢੀ ਵਾਲੇ ਤੋਂ ਇਸ ਟਾਈਮ ਵੀ ਇਹ ਸੋਢੀ ਵਾਲੇ ਤੋਂ ਆ, ਪਰ ਅਸੀਂ ਨਿੱਕੇ ਹੁੰਦੇ ਇਹਨਾਂ ਦੇ ਹੱਥਾਂ 'ਚ ਪਲੇ ਹਾਂ।
ਹਾਂ। ਹਾਂ, ਪਰ ਪਿਤਾ ਦੇ ਚਾਚੇ ਦਾ, ਹਾਂ। ਹੂੰ। ਹੂੰ। ਹਾਂ
ਮੰਨ ਕੇ ਚਲੋ ਇਹਨਾਂ ਦੇ ਘਰ ਸਾਡੇ ਖੇਤਾਂ ਦੇ ਨਾਲ ਸੀ, ਇਹਨਾਂ ਨੇ ਇਹਨਾਂ ਦੇ ਘਰੋਂ ਹੀ ਰੋਟੀ ਵੀ ਖਾਂਦੇ ਰਹੇ ਜੀ।
ਪਰ ਬਈ ਉਹ ਆਪਦੀ ਆਪਦੀ ਫਸਲ ਫਿਰ ਮੱਚ ਦੇਖਣਾ, ਉਹ ਵੀ ਇਹਨਾਂ ਨਾਲ ਵੀ ਮੈਂ ਗੱਲ ਕਰੀ ਸੀ, ਉਹ ਵੀ ਬੜੀ ਦੁੱਖ ਦੀ ਗੱਲ ਹੁੰਦੀ ਜਿਹੜੇ ਪੁੱਤਾਂ ਵਾਂਗੂ ਪਾਲੀ ਫਸਲ ਆਪਦੀਆਂ ਅੱਖਾਂ ਸਾਹਮਣੇ ਜਦੋਂ ਮੱਚਦੀ।
ਹਾਂਜੀ ਹਾਂਜੀ ਬਹੁਤ ਜੀ, ਉਦੋਂ ਤਾਂ ਇੱਕ ਹਿਸਾਬ ਨਾਲ ਮੈਂਟਲੀ ਰੂਪ ਧਾਰਿਆ ਗਿਆ ਜੀ। ਮੰਨ ਕੇ ਚਲੋ ਵੀ ਇਹਨਾਂ ਨੂੰ ਕੋਈ ਪਤਾ ਨਹੀਂ ਸੀ ਵੀ ਲੱਗ ਰਿਹਾ ਵੀ ਅਸੀਂ ਕੀ ਕਰੀਏ।
ਹੂੰ
ਹੋਰ ਤਾਂ ਦੱਸੋ ਜੀ, ਇਹਨਾਂ ਦੇ ਛੋਟੇ ਮੁੰਡੇ ਨੇ ਟਰੈਕਟਰ ਵਿੱਚ ਵਾੜਤਾ ਮੱਚਦੀ ਅੱਗ ਦੇ ਵੀ ਮੈਂ ਆਪਦੀ ਦੂਜੀ ਕਣਕ ਬਚਾ ਲਾਂ, ਪਰ ਦੋ ਹੀ ਪਾਸੇ ਕਣਕ ਸੀਗੀ ਇਹਨਾਂ ਦੀ। ਪਰ ਉਹਨੂੰ ਅਸੀਂ ਮੁੰਡਿਆਂ ਨੇ ਨਾਲ ਦਿਆਂ ਨੇ ਕੱਢਿਆ ਵੀ ਤੂੰ ਚਲੋ ਕਣਕ ਤਾਂ ਨਹੀਂ ਬਚਣੀ ਹੁਣ, ਅਤੇ ਤੂੰ ਟਰੈਕਟਰ ਬਾਹਰ ਕੱਢ, ਵੀ ਉਹਨੂੰ ਮਸਾਂ ਵੀ ਜਾਨ ਉਹਦੀ ਬਚਾਈ ਵੀ ਇਹਨਾਂ ਨੇ, ਮੰਨ ਕੇ ਵੀ ਪਾਸੇ ਵਾਲੀ ਸੰਗਤ ਨੇ।
ਹਾਂ ਹੂੰ ਹੂੰ
ਅਤੇ ਵੀ ਪਰ ਬੰਦਾ ਉਸ ਟਾਈਮ ਵੀ ਜਦੋਂ ਮੱਚਦੀ ਹੈ ਫਸਲ ਕਿਸੇ ਵੀ ਜ਼ਿਮੀਂਦਾਰ ਦੀ, ਮੰਨ ਕੇ ਸਮਝ ਲਓ ਉਹਦੇ ਭਦਾ ਉਹਦਾ ਪਰਿਵਾਰ ਖਤਮ ਹੁੰਦਾ ਜਾਂਦਾ, ਅਤੇ ਵੀ ਉਹਨਾਂ ਨੇ ਵੀ ਉਹਨੇ ਇੰਨਾ ਕੁ ਬੇਪਰਵਾਹ ਹੋ ਕੇ ਮੇਰੇ ਵਾਂਗੂ ਕੀਤਾ ਕੰਮ ਵੀ ਮੱਚ ਜਾਂਗੇ ਮੱਚ ਜਾਂਗੇ ਪਰ ਫਸਲ ਬਚਾਉਣੀ ਆ, ਪਰ ਫਿਰ ਵੀ ਉਹਨੂੰ ਸੰਗਤ ਨੇ ਬਚਾਇਆ।
ਤੁਸੀਂ ਵੀ ਫਿਰ ਬੇਪਰਵਾਹੀ 'ਚ ਹੀ ਵੀ ਵੀ ਯਾਰ ਫ- ਫਸਲ ਬਚਾਉਣੀ ਹੈ, ਫਸਲ ਨਹੀਂ।
ਹਾਂਜੀ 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 ਆਪਾਂ ਨੂੰ ਇਹੀ ਸੀ, ਆਪਾਂ ਫਸਲ ਤਾਂ ਚਲੋ ਆਪਣੀ ਆ, ਆਪਾਂ ਬਚਾਉਣੀ।
ਹਾਂ
ਆਪਾਂ ਰੈਸ਼ ਮਹਿਲ ਵੀ ਮੰਨ ਕੇ ਚੱਲੋ ਵੀ ਉਹ ਆਪਣੇ ਇੱਥੋਂ ਦੇ ਆ ਤਲਵੰਡੀ ਭਾਈ ਦੇ, ਉਹਨੇ ਰਾਏ ਮਹਿਲ ਆ ਵੀ ਆਪਣਾ ਉਹਨਾਂ ਨਾਲ ਕੋਈ ਤਾਲੁਕ ਨਹੀਂ, ਸੈਲਰ ਵਾਲੇ ਨਾਲ ਕਿਸੇ ਨਾਲ ਨਹੀਂ, ਪਰ ਆਪਣੀ ਫਸਲ ਤਾਂ ਉਹਦੇ ਵਿੱਚ ਆਪਣੀ ਪਈ ਹੈ ਨਾ, ਬਾਰਦਾਨਾ ਵੀ ਆਪਾਂ ਨੂੰ ਉੱਥੋਂ ਮਿਲਣਾ, ਫਸਲ ਵੀ ਆਪਣੀ ਉੱਥੇ ਆ ਕੇ ਡਿੱਗਣੀ ਆ।
ਹੂੰ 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 ਹਾਂ ਬਿਲਕੁਲ।
ਭਲਾ ਆਪਾਂ ਵੇਚ ਆਏ ਜੀ, ਮੰਡੀ ਪਈ ਆ, ਪਰ ਉਹ ਜਿੰਨਾ ਚਿਰ ਉਹ ਕਿਸੇ ਸਿਰੇ ਨਹੀਂ ਲੱਗਦੀ, ਮੰਨ ਕੇ ਲਓ ਦੁੱਖ ਸਾਨੂੰ ਉਨਾ ਹੀ ਆ, ਮੀਂਹ ਪਏ ਦਾ ਵੀ ਉਨਾ ਹੀ ਆ, ਗੜੇ ਪਏ ਦਾ ਵੀ ਉਨਾ ਹੀ ਆ, ਹਨੇਰੀ ਆਈ ਦਾ ਵੀ। ਸਾਡੀ ਇਹ ਨਹੀਂ ਵੀ ਆਪਣੀ ਬੋਰੀਆਂ 'ਚ ਪੈ ਗਈ, ਆਪਾਂ ਨੇ ਸਰਕਾਰ ਦੀ ਹੋ ਗਈ, ਪਰ ਅਸੀਂ ਆਨੇ ਵੀ ਕਿਸੇ ਟਿਕਾਣੇ ਲੱਗ ਜੇ ਸਾਡੀ ਫਸਲ ਆ, ਵੀ ਅਸੀਂ ਕਮਾਈ ਕੀਤੀ, ਉਹ ਕਿਤੇ ਸਾਡੇ ਜਿਵੇਂ ਅਸੀਂ ਅੰਦਰ ਪਏ ਆ ਵੀ ਉਹ ਵੀ ਕਿਤੇ ਜਾ ਕੇ ਟਿਕਾਣੇ ਲੱਗੇ, ਸਾਡੀ ਇੱਥੋਂ ਦੀ ਸੋਚ ਆ ਜੀ।
ਹੂੰ ਟਿਕਾਣੇ ਲੱਗੇ। ਮਤਲਬ ਤੁਸੀਂ ਭਾਈਚਾਰਕ ਸਾਂਝ ਲਈ ਫਿਰ ਆਪਦੀ ਜਾਨ ਵੀ ਜੋਖਮ 'ਚ ਪਾਤੀ।
ਹਾਂਜੀ ਹਾਂਜੀ ਆਪਾਂ ਵੀ ਮੰਨ ਕੇ ਲਓ ਆਪਦੇ ਵੱਲੋਂ ਜ਼ੋਰ ਲਾ ਤਾ ਪੂਰਾ ਵੀ ਆਪਦੀ ਜਾਨ ਦੀ ਪਰਵਾਹ ਤੱਕ ਵੀ ਨਹੀਂ ਕੀਤੀ ਜੀ। ਆਪਾਂ ਮੰਨ ਕੇ ਪਹਿਲਾਂ ਅੱਗ ਬੁਝਾਈ, ਉਹ ਤੋਂ ਬਾਅਦ ਮੈਂ ਆਪਦਾ ਜਿਹੜਾ ਸੜਿਆ ਥਾਂ ਉਹ ਤੋਂ ਬਾਅਦ ਵੇਖਿਆ।
ਹੂੰ ਅੱਛਾ, ਪਹਿਲਾਂ ਅੱਗ ਪਹਿਲਾਂ ਅੱਗ
ਪਹਿਲਾਂ ਟਰੈਕਟਰ ਨੂੰ ਅੱਗੇ ਅੱਗ ਵੀ ਬੁਝਾਈ, ਬਾਅਦ 'ਚ ਸੜ ਮੇਰਾ ਪਹਿਲਾਂ ਹੀ ਗਿਆ ਸੀ, ਉਹ ਤੋਂ ਬਾਅਦ ਮੈਂ ਆਪਦਾ ਉੱਥੋਂ ਭੱਜਾਂ ਵੀ ਵੀ ਮੇਰੇ ਲੱਗੇ ਅੱਗ, ਪਹਿਲਾਂ ਮੈਂ ਅੱਗ ਬੁਝਾ ਕੇ ਸਾਰੀ ਫੇਰ ਉੱਥੋਂ ਆਏ ਹਾਂ।
ਲੱਤ ਤੇ ਬਾਂਹ ਤੋਂ ਇਲਾਵਾ ਪੂਰੇ ਸਰੀਰ ਹੋਰ ਵੀ ਕੋਈ ਸਰੀਰ ਤੇ ਹੈਗੀਆਂ?
ਹਾਂਜੀ, ਸਰੀਰ 'ਤੇ ਥੋੜ੍ਹੇ ਥੋੜ੍ਹੇ ਹੈਗੇ ਆ, ਪਰ ਜ਼ਿਆਦਾ ਇਹੀ ਆ ਲੱਤ ਲੱਤ ਅਤੇ ਬਾਂਹ 'ਤੇ।
ਜ਼ਿਆਦਾ ਲੱਤ ਤੇ ਆ ਤੇ ਬਾਂਹ ਤੇ। ਬਾਈ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਹੋਵੇ ਹਾਲ ਚਾਲ ਪੁੱਛਣ ਦੇ ਲਈ, ਕੋਈ ਆਇਆ ਕਿ ਨਹੀਂ?
ਨਹੀਂ ਜੀ, ਚਾਚਾ ਜੀ ਕੋਲ ਤਾਂ ਆਏ ਆ, ਪਰ ਆਪਣੇ ਕੋਲ ਨਹੀਂ ਕੋਈ ਆਏ ਉਵੇਂ।
ਕੋਈ ਕੋਈ ਨਹੀਂ, ਕੋਈ ਨਹੀਂ ਪਹੁੰਚਿਆ।
ਨਾ ਨਾ ਪ੍ਰਸ਼ਾਸਨ ਕੋਈ ਨਹੀਂ ਆਇਆ।
ਕੋਈ ਕਾਰਨ ਪਤਾ ਲੱਗਿਆ ਵੀ ਲੱਗੀ ਕਿਵੇਂ ਆ, ਕਿੱਥੋਂ ਨੂੰ ਕਿੱਧਰੋਂ ਲੱਗੀ?
ਨਹੀਂ ਜੀ, ਮੈਂ ਤਾਂ ਐਵੇਂ ਕਹਾਂ ਉੱਦਾਂ ਦਾ ਪਿਆ, ਪਰ ਵੀ ਸੁਣਨ 'ਚ ਆਉਂਦਾ ਵੀ ਮਸ਼ੀਨ ਤੋਂ ਲੱਗੀ ਆ ਵੀ ਵੱਡੀ ਤੋਂ ਕਿਤੋਂ ਵੀ। ਮੈਨੂੰ ਕਿਉਂਕਿ ਮੈਂ ਜੋ ਤੁਰ ਹੀ ਨਹੀਂ ਸਕਦਾ ਵੀ ਮੇਰੇ ਵਜਨ ਨਹੀਂ ਆਉਂਦਾ, ਨਾ ਲੱਤ 'ਤੇ ਆਉਂਦਾ।
ਹੂੰ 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 ਹੂੰ।
ਮੈਂ ਬੈਠਾ ਵੀ ਹੁਣ ਤੁਹਾਡੇ ਕਰਕੇ ਬੈਠਾ, ਨਹੀਂ ਤਾਂ ਮੇਰੇ ਤੋਂ ਬੈ ਵਜਨ ਮੇਰੇ ਤੁਰਿਆ ਨਹੀਂ ਜਾਂਦਾ ਮੇਰੇ ਤੋਂ।
ਅੱਛਾ, ਵਜਨ ਨਹੀਂ। ਓਕੇ।
ਮੰਨ ਲਓ ਲੱਤ ਮੈਂ ਪਿਸ਼ਾਬ ਵੀ ਕਰਨ ਜਾਂਦਾ ਅਤੇ ਵੀ ਆਪਦਾ ਇੱਥੇ ਬਹਿ ਕੇ ਹੀ ਕਰਦਾ ਇੱਧਰੋਂ ਅਤੇ ਪਰ ਮੇਰੇ ਤੋਂ ਬਾਹਰ ਅੰਦਰ ਨਾ ਤੁਰਿਆ ਜਾਂਦਾ, ਨਾ ਮੇਰੀ ਹੁਣ ਬੈਠੇ ਸੋਜ ਪੈ ਜਾਣੀ ਆ। ਅਤੇ ਜਦੋਂ ਮੈਂ ਦੋ ਘੰਟੇ ਪਾਊਂਗਾ ਹੁਣ ਤੁਹਾਡੇ ਨਾਲ ਗੱਲਬਾਤ ਕਰਕੇ ਫੇਰ ਲਹਿਣੀ ਆ।
ਅੱਛਾ।
ਵੀ ਇੰਨੀ ਕੁ ਤਕਲੀਫ ਪੂਰੀ ਹੈ ਜੀ।
ਓਕੇ, ਤਕਲੀਫ ਉੱਦਾਂ ਕਿੰਨੀ ਕੁ ਤਕਲੀਫ ਹੈ ਇਹਦੀ?
ਮੈਂ ਨਾ ਤਾਂ ਹੁਣ ਏ ਸੀ 'ਚ ਪੈਣ ਨੂੰ ਡਾਕਟਰ ਨੇ ਕਿਹਾ ਅਤੇ ਨਾ ਮੈਂ ਪੱਖੇ ਥੱਲੇ ਪੈ ਸਕਦਾ।
ਅੱਛਾ।
ਹਾਂਜੀ, ਉਹਨਾਂ ਦਾ ਬਾਹਰ ਕਿਹਾ ਪੈਣ ਨੂੰ, ਪਰ ਬਾਹਰ ਮੇਰੇ ਸਾੜ ਲੋੜ ਤੋਂ ਵੱਧ ਕੇ ਪੈਂਦਾ ਅਤੇ ਵੀ ਹੁਣ ਮੈਂ ਇੱਥੇ ਵੀ ਤਾਂ ਪੱਖੇ ਤੋਂ ਦੂਰ ਹੀ ਪਿਆ ਵੀ ਪੱਖਾ ਉੱਥੇ ਚੱਲ ਰਿਹਾ, ਮੈਂ ਇੱਧਰ ਵੀ ਉਹ ਆਂਦੇ ਵੀ ਇਹਦੇ ਵਿੱਚ ਤੀੜਾਂ ਪਾੜ ਜਾਣਗੀਆਂ ਸਾਰੇ ਸਕਿਨ ਦੇ, ਜੇ ਤੂੰ ਵੀ ਪੱਖੇ ਦੀ ਹਵਾ ਵੀ ਲੱਗ ਗਈ ਤਾਂ।
ਅੱਛਾ। ਓਕੇ।
ਹਾਂਜੀ ਹਾਂਜੀ। ਇਸ
ਉਹਨਾਂ ਨੇ ਬਾਹਰ ਕਿਹਾ, ਪਰ ਬਾਹਰ ਫਿਰ ਕਿਉਂਕਿ ਗਰਮੀ ਬਹੁਤ ਆ।
ਬਾਹਰ ਤਾਂ ਜੀ ਮੈਂ ਪੈ ਨਹੀਂ ਸਕਦਾ, ਮੁੜ ਕੇ ਮੇਰੇ ਵੀ ਮੰਨ ਕੇ ਸਰੀਰ ਜਮਾਂ ਐਂ ਹੋ ਜਾਂਦਾ ਵੀ ਮੈਨੂੰ ਅੱਗ ਲਾ ਤੀ ਕਿਸੇ ਨੇ, ਵੀ ਮੱਚਣ ਲੱਗ ਪੈਂਦਾ ਜੀ, ਇੰਨਾ ਕੁ ਸਾੜ ਪੈਣ ਲੱਗ ਪੈਂਦਾ।
ਅੱਛਾ, ਵੀ ਜਿਵੇਂ ਤੇਜ਼ਾਬ ਪਾਇਆ ਹੁੰਦਾ, ਉਹ ਫਿਰ ਪੂਰੇ ਸਰੀਰ ਤੇ ਹੁੰਦਾ ਜਾਂ ਜਿੱਥੇ ਜਿੱਥੇ ਅੱਗ ਲੱਗੀ ਆ ਉੱਥੇ ਤੇ?
ਹਾਂਜੀ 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 ਉਹ ਚੀਜ਼ ਹੁਣ ਤਾਂ ਜੀ ਸਰੀਰ ਤੋਂ ਵੀ ਉਹ ਤਾਂ ਵੀ ਹੁੰਦਾ, ਮੰਨ ਕੇ ਸਰੀਰ ਨੂੰ ਸੇਕ ਸਾਰੇ ਨੂੰ ਹੀ ਲੱਗਾ ਜੀ, ਵੀ ਸਰੀਰ ਮੱਚਦਾ ਸਾਰਾ ਹੀ ਆ, ਕਿਉਂਕਿ ਸੇਕ ਲੋੜ ਤੋਂ ਵੱਧ ਕੇ ਲੱਗ ਗਿਆ ਮੇਰੇ ਸਰੀਰ, ਸਾਰੇ ਸਰੀਰ ਦੇ ਵਿੱਚ ਦੀ ਅੱਗ ਲੰਘੀ ਆ ਜੀ।
ਅੱਛਾ। ਹੂੰ
ਪਰ ਵੀ ਇਹਨਾਂ ਵੀ ਉਤਲਾ ਸਰੀਰ ਬਚ ਗਿਆ, ਜਿਹੜੀ ਲਾਟ ਨੀਵੀਂ ਸੀ ਉਹ ਜ਼ਿਆਦਾ।
ਹੂੰ
ਬਾਕੀ ਮੈਂ ਉਹ ਤੋਂ ਬਾਅਦ ਜਦੋਂ ਆਇਆ ਚੌਵੀ ਪੱਚੀ ਕਿੱਲੇ ਮੈਂ ਰਾਹ ਦੇ ਉੱਤੋਂ ਦੀ ਆਇਆ, ਦੋਵੇਂ ਪਾਸੇ ਅੱਗ ਲੱਗੀ ਸੀ ਜਦੋਂ ਮੋਟਰਸਾਈਕਲ ਲੈ ਕੇ ਆਇਆ।
ਅੱਛਾ।
ਮੰਨ ਕੇ ਲਓ ਵੱਜਦੀ ਰਾਹ 'ਤੇ ਉਹਦੇ ਆਇਆ ਉਵੇਂ ਉਹ ਸੇਕ ਵੱਜ ਕੇ ਵੀ ਮੇਰਾ ਨੁਕਸਾਨ ਜ਼ਿਆਦਾ ਉਦੋਂ ਵੀ ਹੋ ਗਿਆ।
ਅੱਛਾ, ਤੁਸੀਂ ਇਸ ਤੋਂ ਬਾਅਦ ਵੀ ਫਿਰ ਆਪ ਹੀ ਮੋਟਰਸਾਈਕਲ ਤੇ ਆਏ ਸੀ?
ਹਾਂਜੀ, ਮੈਂ ਆਪੇ ਆਇਆ, ਕਿਉਂਕਿ ਫਿਰ ਮੈਂ ਕਿਸੇ ਨੂੰ ਇਹ ਨਹੀਂ ਕਿਹਾ, ਕਿਉਂਕਿ ਵੀ ਅੱਗੇ ਮਸ਼ੀਨਾਂ ਚੱਲ ਰਹੀਆਂ ਸੀ।
ਹਾਂ
ਮੈਂ ਕਿਹਾ ਵੀ ਆਪਾਂ ਕਿਸੇ ਨੂੰ ਇੱਕ ਵੀ ਵੀਰ ਨੂੰ ਲੈ ਕੇ ਜਾਂਦੇ ਹਾਂ ਅਤੇ ਵੀ ਉਹ ਮੇਰੇ ਥਾਂ 'ਤੇ ਕੁਛ ਨਾ ਕੁਛ ਤਾਂ ਕਰੂਗਾ ਹੀ, ਮਦਦ ਕਰੂਗਾ ਕੁਛ ਨਾ ਕੁਛ।
ਹਾਂ, ਬਿਲਕੁਲ।
ਵੀ ਮੈਂ ਹਜੇ ਜਾਣ ਜੋਗਾ ਸੀਗਾ, ਮੈਂ ਕਿਹਾ ਵੀ ਚੱਲ ਮੈਂ ਜਾਂਦਾ ਉਸੇ ਵਾਰ ਟਾਈਮ। ਵੈਸੇ ਮੈਨੂੰ ਪਤਾ ਨਹੀਂ ਲੱਗਾ, ਜਦੋਂ ਮੈਂ ਪਿੰਡ ਦਾ ਕਰੋਸਿੰਗ ਕੀਤੀ ਆ, ਆਉਂਦਿਆਂ ਨੂੰ ਅੱਗੇ ਨਹਿਰ 'ਤੇ ਅੱਗ ਘੇਰੀ, ਪਿੰਡ ਨੂੰ ਘੇਰੀ ਬੈਠੀ ਸੀਗੀ।
ਅੱਛਾ।
ਜਦੋਂ ਘੇਰੀ ਬੈਠੀ ਸੀਗੀ ਅਤੇ ਮੈਂ ਉੱਥੇ ਖੜ੍ਹਾ, ਪਰ ਮੈਨੂੰ ਉਦੋਂ ਪਤਾ ਵੀ ਮੈਨੂੰ ਐਂ ਹੋ ਗਿਆ ਸੀ ਮੈਂ ਬਚਦਾ ਨਹੀਂ, ਅਤੇ ਵੀ ਅੱਗੇ ਅੱਗ ਸੀ। ਫਿਰ ਵੀ ਮੈਂ ਚਲੋ ਵੇਖਿਆ, ਮੈਂ ਕਿਹਾ ਵੀ ਪਿੰਡ ਦਾ ਕੋਈ ਬੰਦਾ ਹੈ ਹੀ ਨਹੀਂ ਸੀ ਪਿੰਡ ਦੇ ਵਿੱਚ, ਸਾਰੇ ਸੜਕਾਂ 'ਤੇ ਆ ਗਏ ਸੀਗੇ।
ਹੂੰ
ਜਦੋਂ ਮੈਂ ਕਰਾਸ ਕੀਤਾ ਉੱਥੋਂ ਫਿਰ ਵੀ ਅੱਗ ਲੱਗੀ ਦੇ ਵਿੱਚੋਂ, ਅਤੇ ਮੈਨੂੰ ਵੀ ਮੈਂ ਹਾਰਨ ਮਾਰਿਆ ਅਤੇ ਮੈਨੂੰ ਕਈਆਂ ਨੇ ਇਹ ਗੱਲ ਕਹੀ ਵੀ ਤੈਨੂੰ ਕੀ ਅੱਗ ਲੱਗੀ ਆ।
ਹੂੰ
ਹੁਣ ਮੈਂ ਉਹਨਾਂ ਕੋਲੋਂ ਰੋਕ ਨਹੀਂ ਸਕਿਆ ਵੀ ਮੈਨੂੰ ਤਾਂ ਲੱਗੀ ਆ, ਪਰ ਫਿਰ ਵੀ ਮੈਂ ਘਰੇ ਆਇਆ, ਆ ਕੇ ਘਰੇ ਦੱਸਿਆ ਵੀ ਮੇਰੇ ਅੱਗ ਪੈ ਗਈ ਐਂ ਕਰਕੇ।
ਹਾਂ,
ਫਿਰ ਵੀ ਅਸੀਂ ਜੀਰੇ ਹੋਸਪਿਟਲ 'ਚ ਗਏ ਹਾਂ ਜੀ। ਉਹ ਤੋਂ ਬਾਅਦ ਘਰ ਦੇ ਲੈ ਕੇ ਗਏ ਮੈਨੂੰ ਆ ਕੇ।
ਹੂੰ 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 ਕੀ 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 ਕਹਿਣਾ ਚਾਹੋਗੇ ਤੁਸੀਂ ਸਰਕਾਰ ਤੱਕ ਉਹਨਾਂ ਉਹ ਮ, ਕਿਸਾਨਾਂ ਦੇ ਲਈ?
ਹਾਂਜੀ ਹਾਂਜੀ।
ਠੀਕ ਹੈ, ਤੁਸੀਂ ਕਿਹਾ ਕਿ ਮੇਰੇ ਲਈ ਤਾਂ ਮ, ਬਹੁਤ, ਮੈਂ ਆਪਣਾ ਇਲਾਜ ਖੁਦ ਕਰਵਾ ਲੂੰ, ਪਰ ਜਿਵੇਂ ਇਹ ਬਾਈ ਜੀ ਹੋਰੇ ਬੈਠੇ ਨੇ ਜਾਂ ਹੋਰ ਮ, ਪਰਿਵਾਰ ਪ- ਪਿੰਡਾਂ ਦੇ ਪਰਿਵਾਰ ਨੇ, ਕੀ ਕਹਿਣਾ ਚਾਹੋਗੇ ਸਰਕਾਰ ਤੱਕ ਉਹਨਾਂ ਦੇ ਲਈ?
ਦੇਖੋ ਜੀ, ਮੈਂ ਜਿੰਨੇ ਵੀ ਵੀਰ ਮੇਰੇ ਕੋਲੇ ਪਤਾ ਲੈਣ ਵੀ ਆਏ ਆ, ਪਿੰਡਾਂ ਦੇ ਆਏ ਆ, ਕੋਈ ਵੀ ਆਏ ਆ, ਮੈਂ ਉਹਨਾਂ ਨੂੰ ਇਹੀ ਕਿਹਾ ਵੀ ਜਿਹਦੀ ਕਣਕ ਮੱਚੀ ਆ, ਭਲਾ ਪਿੰਡਾਂ ਦੇ ਵਿੱਚੋਂ ਵੀ ਇਕੱਠਾ ਕਰਕੇ ਦਿਓ, ਵੀ ਭਲਾ ਗੱਟਾ ਗੱਟੇ ਨਾਲ ਸਾਨੂੰ ਕੋਈ ਫਰਕ ਨਹੀਂ ਜੀ, ਕਿਉਂਕਿ ਅਸੀਂ ਊਂ ਵੀ ਮੰਨ ਕੇ ਹੜ੍ਹ ਆ ਜਾਂਦੇ ਆ, ਕੁਛ ਵੀ ਨੁਕਸਾਨ ਹੋ ਜਾਂਦਾ, ਅਸੀਂ ਮੰਨ ਕੇ ਕੁਆਂਟਲ ਕੁਆਂਟਲ ਦੋ ਦੋ ਕੁਆਂਟਲ ਆਟਾ ਵੀ ਸਾਰਾ ਕੋਈ ਕਰਦੇ ਦਾਨ।
ਹੂੰ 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 ਬਿਲਕੁਲ ਬਿਲਕੁਲ। ਹੂੰ
ਅੱਜ ਮੈਂ ਇਹੀ ਇਹਨਾਂ ਇਹਨਾਂ ਦਾ ਨਾਂ ਪਹਿਲੇ ਤੌਰ 'ਤੇ ਲੈਂਦਾ ਮੈਂ ਵੀ ਇਹਨਾਂ ਦੇ ਅਠਾਰਾਂ ਕਿੱਲੇ ਮੱਚੇ ਆ, ਵੀ ਇਹਨਾਂ ਨੂੰ ਜਿੰਨੀ ਕੁ ਹੈਲਪ ਐਨ ਆਰ ਆਈ ਵੀਰ ਕਰ ਸਕਦੇ ਉਹ ਕਰੇ, ਸਰਕਾਰ ਜਿੰਨੀ ਵੀ ਕਰ ਸਕਦੀ ਹੈ।
ਹੂੰ ਹੂੰ
ਸਰਕਾਰ ਦੇ ਪ੍ਰਸ਼ਾਸਨ ਦੇ ਅੱਗੇ ਆਪਾਂ ਇਹੀ ਮੰਗ ਕਰਦੇ ਹਾਂ ਵੀ ਸਭ ਤੋਂ ਵੱਧ ਮਦਦ ਕਰੇ।
ਹੂੰ
ਇੱਕ ਬੰਦੇ ਕੋਲੇ ਖੁਦ ਆਪਦੇ ਕੋਲੇ ਕੋਈ ਦਸ ਬਾਰਾਂ ਕਿੱਲੇ ਹੁੰਦੇ ਆ, ਅੱਜ ਇਹਦੇ ਕੋਲੇ ਕੁਛ ਨਹੀਂ ਗਾ ਪੈਲੀ ਦਾ ਵੀ, ਮੰਨ ਕੇ ਲਓ ਕਿੱਲਾ ਸਵਾ ਕਿੱਲਾ ਪੈਲੀ ਆ, ਜਿਹਦੇ ਵਿੱਚ ਇਹ ਘਰ ਬਣਾਏ ਆ, ਸੰਦ ਸੁੰਦ ਖੜਾਉਂਦੇ, ਇਹ ਮਿੱਟੀ ਮੰਨ ਕੇ ਸੁੱਟ ਕੇ ਪਾ ਕੇ ਸੇਲਰਾਂ ਦੇ ਵਿੱਚ ਵੀ ਆਪਦਾ ਗੁਜ਼ਾਰਾ ਕਰ ਰਹੇ ਆ।
ਬਿਲਕੁਲ। ਕਰਦੇ ਹਾਂ।
ਤੀਹ ਬੱਤੀ ਚੱਲ ਤਿੰਨ ਇਹਦੇ ਪੁੱਤਰ ਆ ਵੀ ਉਹ ਨਾਲ ਰਲ ਕੇ ਆਪਦੀ ਵਾਹੀ ਕਰਦੇ, ਤੀਹ ਬੱਤੀ ਕਿੱਲੇ ਠੇਕੇ 'ਤੇ ਰੱਖ ਕੇ ਕਰਦੇ ਆ, ਅਤੇ ਪਰ ਅੱਜ ਅਠਾਰਾਂ ਕਿੱਲੇ ਠੇਕੇ 'ਤੇ ਲੈ ਕੇ ਹੋਏ ਨੇ, ਅੱਜ ਘੱਟੋ ਘੱਟ ਇਹ ਅਠਾਰਾਂ ਵੀਹ ਲੱਖ ਰੁਪਈਏ ਦੇ ਥੱਲੇ ਆ ਜੀ।
ਹੂੰ ਥੱਲੇ। ਹੂੰ
ਹਾਂਜੀ, ਜੇ ਵੇਖੀਏ ਤਾਂ ਅੱਜ ਆਪਣਾ ਠੇਕਾ ਹੀ ਇਹਦਾ ਬਣ ਜਾਣਾ ਛੇ ਸੱਤ ਲੱਖ ਰੁਪਏ ਠੇਕਾ ਅਤੇ ਗਿਆਰਾਂ ਲੱਖ ਰੁਪਈਏ ਦੀ ਫਸਲ ਆ।
ਫਸਲ ਬਣ ਤੇ ਬਾਈ
ਇਹਦੀ ਜੋ ਵੀ ਮਦਦ ਕਰ ਸਕਦਾ ਐਨ ਆਰ ਆਈ ਵੀਰ, ਸਰਕਾਰ ਵੱਧ ਤੋਂ ਵੱਧ ਇਹਦੀ ਇਹਦੀ ਮਦਦ ਕਰੇ, ਹਰ ਇੱਕ ਦੀ ਕਰੇ ਜਿਹਦੀ ਫਸਲ ਮੱਚੀ ਆ। ਮੈਂ ਤਾਂ ਇਹ ਵੀ ਗੱਲ ਕਹੂੰ ਅਤੇ ਬਸ ਇਹੀ ਮੰਗ ਆਪਣੀ ਜੀ।
ਹੂੰ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ
ਹਾਂਜੀ, ਤੁਹਾਡੇ ਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਆਉਣ 'ਤੇ ਵੀ।
ਜੀ, ਧੰਨਵਾਦ। ਸੋ ਬਾਈ ਜਸਵਿੰਦਰ ਹੋਰੀ ਮੇਰੇ ਨਾਲ ਸੀ, ਜਿਨ੍ਹਾਂ ਨੇ ਭਾਈਚਾਰਕ ਸਾਂਝ ਦੇ ਲਈ ਜਿਹੜੇ ਕਹਿੰਦੇ ਨੇ ਕਿ ਮੈਂ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਪਰ ਮੈਨੂੰ ਇਹ ਜ਼ਰੂਰ ਸੀ ਕਿ ਪਿੰਡ ਵਾਲਿਆਂ ਦੀ, ਨੇੜਲਿਆਂ ਦੀ ਜਿਹੜੀ ਫਸਲ ਹੈਗੀ ਸਾਡੇ ਭਾਈਚਾਰੇ ਦੀ, ਉਹਨੂੰ ਜਿਹੜਾ ਹੈਗਾ ਜ਼ਰੂਰ ਬਚਾਇਆ ਜਾਵੇ। ਇਸ ਵੇਲੇ ਪਿੰਡ ਸੋਢੀ ਵਾਲੇ ਦੇ ਵਿੱਚ ਖੜੇ ਆ। ਜੀਰੇ ਹਲਕੇ 'ਚ ਪਿਛਲੇ ਦਿਨਾਂ 'ਚ ਤਿੰਨ ਹਜ਼ਾਰ ਏਕੜ ਦੇ ਤਕਰੀਬਨ ਫਸਲ ਜਿਹੜੀ ਆ ਉਹ ਮੱਚੀ ਆ, ਤਾਂ ਵੱਖੋ-ਵੱਖ ਕਿਸਾਨਾਂ ਦੇ ਕੋਲ ਪਹੁੰਚ ਰਹੇ ਆ। ਮੇਰੇ ਨਾਲ ਇਸ ਵੇਲੇ ਇੱਕ ਛੋਟੇ ਕਿਸਾਨ ਨੇ, ਉਹਨਾਂ ਦੀ ਤਕਰੀਬਨ ਸਤਾਰਾਂ ਏਕੜ ਜ਼ਮੀਨ ਜਿਹੜੀ, ਸਤਾਰਾਂ ਏਕੜ ਫਸਲ ਜਿਹੜੀ ਆ ਉਹ ਸੜ ਕੇ ਸੁਆਹ ਹੋ ਗਈ, ਤੇ ਖੁਦ ਦੀ ਜ਼ਮੀਨ, ਖੁਦ ਕੋਲੇ ਆਪਣੀ ਜ਼ਮੀਨ ਕੁੱਲ ਦੋ ਕਿੱਲੇ ਸੀ, ਬਾਕੀ ਪੰਦਰਾਂ ਕਿੱਲੇ ਠੇਕੇ ਦੇ ਉੱਪਰ ਸੀ, ਤੇ ਸਤਾਰਾਂ ਦੀ ਸਤਾਰਾਂ ਏਕੜ ਫਸਲ ਜਿਹੜੀ ਆ ਉਹ ਸੜ ਕੇ ਸੁਆਹ ਹੋ ਚੁੱਕੀ ਆ। ਤੇ ਇਸ ਵੇਲੇ ਅਸੀਂ ਉਹਨਾਂ ਹੀ ਖੇਤਾਂ ਦੇ ਵਿੱਚ ਖੜੇ ਆ ਜਿੱਥੋਂ ਇਹ ਬਾਈ ਹੋਰਾਂ ਨੇ ਪੁੱਤਾਂ ਵਾਂਗੂ ਫਸਲ ਪਾਲੀ ਤੇ ਅੱਜ ਉਹ ਫਸਲ ਸਾੜੀ ਸੜ ਕੇ ਸੁਆਹ ਹੋਈ ਆ। ਬਾਈ ਹੋਰੇ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ?
ਜੈਦੀਪ ਹੈ ਜੀ ਮੇਰਾ ਨਾਮ, ਜੈਦੀਪ।
ਖੁਦ ਦੀ ਕਿੰਨੀ ਪੈਲੀ ਸੀ ਤੁਹਾਡੇ ਕੋਲੇ?
ਖੁਦ ਦੀ ਬਸ ਦੋ ਢਾਈ ਕਿੱਲੇ ਪੈਲੀ ਸੀ ਜੀ।
ਦੋ ਢਾਈ ਕਿੱਲੇ ਪੈਲੀ।
ਹਾਂਜੀ।
ਤੇ ਕਿੰਨੇ ਏਕੜ ਠੇਕੇ ਤੇ ਲਈ ਹੋਈ ਸੀ?
ਠੇਕੜ ਪੰਜਾਹ ਏਕੜ ਠੇਕੇ 'ਤੇ ਲਈ ਸੀ ਅਤੇ ਸਤਾਰਾਂ ਏਕੜ ਜ਼ਮੀਨ ਸੜ ਗਈ ਕਣਕ।
ਸਤਾਰਾਂ ਏਕੜ ਜ਼ਮੀਨ ਸੜ ਗਈ ਤੁਹਾਡੀ ਇਸ ਏਰੀਏ ਜਿਹੜੀ ਸਤਾਰਾਂ ਏਕੜ ਸੀਗੀ ਕੁੱਲ ਸਾਰੀ ਸੜ ਗਈ, ਮਤਲਬ ਇਹਦੇ ਵਿੱਚੋਂ ਕੁਝ ਵੀ ਨਹੀਂ ਬਚਿਆ।
ਹਾਂਜੀ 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 ਸਾਰੀ ਸਾਰੀ ਸੜ ਗਈ। ਹਾਂਜੀ ਹਾਂਜੀ। ਨਾ ਨਾ, ਕੁਛ ਨਹੀਂ ਬਚਿਆ, ਕੋਈ ਨਹੀਂ।
ਤੁਹਾਨੂੰ ਕਦੋਂ ਪਤਾ ਲੱਗਦਾ, ਕਿੱਥੇ ਸੀ ਤੁਸੀਂ ਉਦੋਂ?
ਬਸ ਇੱਥੇ ਮਸ਼ੀਨ ਚੱਲੀ ਜਾਂਦੀ ਸੀ ਜੀ। ਇਨ ਹਾਂਜੀ, ਮੌਕਾ ਹੀ ਨਹੀਂ ਮਿਲਿਆ, ਇੰਨੀ ਅੱਗ ਤੇਜ਼ ਸੀ ਵੀ ਟਰੈਕਟਰ ਮਸਾਂ ਭਜਾ ਕੱਢੇ, ਮਸ਼ੀਨਾਂ ਮਸ਼ੀਨਾਂ ਬਾਹਰ ਕੱਢਤੀਆਂ।
ਅੱਛਾ, ਇਸੇ ਵਾਹਣ ਦੇ ਵਿੱਚ। ਹੂੰ ਤੁਸੀਂ ਇੱਥੇ ਹੀ ਸੀਗੇ?
ਇੱਥੇ ਇੱਥੇ ਹਾਂਜੀ।
ਤੇ ਤੁਹਾਡਾ ਗੁਜ਼ਾਰਾ ਫਿਰ ਗੁਜ਼ਰ ਬਸਰ ਕਿੱਧਰੋਂ, ਕਿਹੜੇ ਕਿਸ ਪਾਸਿਓਂ ਹੁੰਦਾ, ਕੀ ਕਿਸ ਕੋਈ ਹੋਰ ਵੀ ਕਾਰਜ ਕਰਦੇ ਹੋ ਜਾਂ ਫਿਰ ਸਿਰਫ ਖੇਤੀਬਾੜੀ ਸੀ?
ਬਸ ਜੀ, ਨਹੀਂ, ਖੇਤੀਬਾੜੀ ਕਰਦਾ ਜੀ। ਆੜ੍ਹਤ ਊੜ੍ਹਤ ਹੁੰਦਾ ਸੀ ਅਤੇ ਉਹ ਆੜ੍ਹਤ ਦੇ ਪੈਸੇ ਪੂਸੇ ਹੁਣ ਟੁੱਟ ਗਏ ਬਹੁਤ।
ਹਾਂ,
ਵੇਖੋ ਹੁਣ ਆੜ੍ਹਤੀਆ ਅਗਾਂਹ ਦਿੰਦਾ ਕਿ ਕੀ ਕਰਦਾ ਜੀ।
ਅੱਛਾ, ਤੁਸੀਂ ਖੇਤੀਬਾੜੀ ਹੀ ਕਰਦੇ।
ਹਾਂਜੀ ਹਾਂਜੀ, ਆੜ੍ਹਤ ਦੇ ਸਿਰ 'ਤੇ ਸਾਡਾ ਕੰਮ ਚੱਲਦਾ ਸੀ ਜੀ।
ਤੇ ਫਿਰ ਜਿਵੇਂ ਆਪਦੀ ਤਾਂ ਦੋ ਕਿੱਲੇ ਆ, ਬਾਕੀ ਦੀ ਸਾਰੀ ਤੁਸੀਂ ਦੱਸਿਆ ਵੀ ਠੇਕੇ ਤੇ ਸੀਗੀ, ਫਿਰ ਠੇਕਾ ਕੀ ਰੇਟ ਨੂੰ ਸੀ?
ਇਹ ਸੱਤਰ ਹਜ਼ਾਰ ਨੂੰ ਜੀ।
ਸੱਤਰ ਹਜ਼ਾਰ ਨੂੰ ਠੇਕੇ ਤੇ ਸੀ।
ਹਾਂਜੀ।
ਫਿਰ ਕਿੰਨੇ ਕੁ ਪੈਸੇ ਹੁਣ ਟੁੱਟੇ ਨੇ?
ਪੈਸੇ ਟੁੱਟ ਗਏ ਜੀ, ਪੰਦਰਾਂ ਲੱਖ ਰੁਪਈਆ।
ਪੰਦਰਾਂ ਲੱਖ।
ਹਾਂਜੀ।
ਫਿਰ ਬਾਈ ਜੀ ਫਿਰ ਇੰਨਾ ਹੁਣ ਪੂਰਾ ਕਿਵੇਂ ਹੋਊਗਾ?
ਬਸ ਵੇਖੋ ਮਹਾਰਾਜ ਦੇ ਆਸਰੇ ਜੀ, ਕੋਈ ਪਿੰਡ ਵਾਲੇ ਮਾੜਾ ਮੋਟਾ ਆਸਰਾ ਜੀ ਕਰਨ, ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਨਹੀਂ ਜੀ।
ਹੂੰ
ਉਹ ਕੋਈ ਐਮ ਐਲ ਏ ਇੱਕ ਆਇਆ ਕਟਾਰੀਆ ਸਾਹਿਬ ਕੱਲ੍ਹ, ਉਹ ਵੀ ਕੋਈ ਨਹੀਂ ਦੇਗਾ, ਨਾ ਕੋਈ ਬਿਆਨ, ਨਾ ਕੋਈ ਕੋਈ ਗੱਲ ਨਹੀਂ, ਹੋਰ ਕੋਈ ਨਹੀਂ ਆਇਆ ਜੀ।
ਹੂੰ ਬਸ ਜਿਵੇਂ ਹੁਣ ਜਿੱਥੇ ਆਪਾਂ ਖੜੇ ਆ, ਕਿਉਂਕਿ ਪੁੱਤਾਂ ਵਾਂਗੂ ਇਹੀ ਫਸਲ ਪੁੱਤਾਂ ਵਾਂਗੂ ਪਾਲੀ ਹੋਣੀ ਆ ਕਿਸੇ ਵੇਲੇ, ਕਿ ਬਹੁਤ ਆਸਾਂ ਉਮੀਦਾਂ ਹੁੰਦੀਆਂ ਕਿ ਆਹ ਕਰਾਂਗੇ, ਆਹ ਕਰਾਂਗੇ, ਪਰ ਜਦੋਂ ਆਪਦੀਆਂ ਅੱਖਾਂ ਸਾਹਮਣੇ ਆਪਦੀ ਪੁੱਤਾਂ ਵਾਂਗੂ ਅੱਖਾਂ ਸਾਹਮਣੇ ਮੱਚਦੀ ਦੇਖਦੇ ਸੀ ਬਾਈ, ਉਦੋਂ ਕੀ ਆਇਆ ਹੁਣ ਫਿਰ?
ਹਾਂਜੀ। ਬਹੁਤ ਜੀ ਬਹੁਤ। ਹਾਂਜੀ। ਬਹੁਤ ਬਹੁਤ ਰੋਣਾ ਜੀ, ਬਹੁਤ। ਦੋ ਤਿੰਨ ਦਿਨ ਤਾਂ ਕੋਈ ਚੰਗਾ ਲੱਗਾ ਹੀ ਨਹੀਂ ਜੀ।
ਹੂੰ
ਬਹੁਤ ਦਿਲ ਨੂੰ ਹਜੇ ਵੀ ਦੁੱਖ ਬਹੁਤ ਹੈ ਜੀ ਵੀ ਕੀ ਕਰਾਂਗੇ, ਕਿਵੇਂ ਟਾਈਮ ਪਾਸ ਕਰਾਂਗੇ ਜੀ, ਬਹੁਤ ਔਖਾ।
ਹੂੰ ਹੂੰ ਕੋਈ ਪਹੁੰਚਿਆ ਹਾਲੇ ਤੱਕ?
ਨਹੀਂ ਜੀ, ਕੰਮ ਐਮ ਐਲ ਏ ਆਇਆ ਪਰਸੋਂ ਆ ਕਟਾਰੀਆ।
ਦਲਾ ਕੋਈ ਮਾਲੀ ਮਦਦ ਦੇਣ ਦੇ ਲਈ ਪਹੁੰਚਿਆ?
ਕੁਛ ਨਹੀਂ ਜੀ। ਨਹੀਂ ਨਹੀਂ, ਕੋਈ ਮਾਲੀ ਮਦਦ ਨਹੀਂ ਹੈ। ਬਾਕੀ ਪਿੰਡ ਵਾਲੇ ਕਹਿੰਦੇ ਅਸੀਂ ਪੈਸੇ ਇਕੱਠੇ ਕਰਕੇ ਦੇਵਾਂਗੇ, ਅਜੇ ਦਿੱਤਾ ਕੁਛ ਨਹੀਂ ਜੀ।
ਹੂੰ ਹੂੰ ਤੇ ਪੂਰਾ ਗੁਜ਼ਾਰਾ ਬ- ਖੇਤੀ ਸਿਰੋਂ ਹੀ ਹੁੰਦਾ ਜਾਂ
ਹਾਂਜੀ, ਖੇਤੀ ਸਰੋਂ ਹੀ, ਖੇਤੀ ਸਰੋਂ ਹੀ ਜੀ।
ਖੇਤੀ ਸਿਰੋਂ ਹੀ, ਹੋਰ ਕੋਈ?
ਹਾਂ, ਨਹੀਂ ਹੋਰ ਕੋਈ ਐਡਾ ਰੁਜ਼ਗਾਰ ਨਹੀਂ ਹੈਗਾ ਜੀ।
ਹਮ, ਹੂੰ।
ਹਾਂਜੀ
ਤੁਸੀਂ ਅ, ਜਿਹੜੀ ਤੁਹਾਡੀ ਫਸਲ ਜੇ- ਜਿਵੇਂ ਤੁਸੀਂ ਪੰਜਾਹ ਕਿੱਲੇ ਠੇਕੇ ਤੋਂ ਹੋਰ ਪਾਸੇ ਹੋਰ ਸਾਈਡ ਨੂੰ ਆ?
ਹਾਂਜੀ, ਉਹ ਉੱਧਰ ਫੈਕਟਰੀ ਕੋਲ ਉੱਥੇ ਸੜ ਗਈ ਜੀ, ਉੱਥੇ ਸੜ ਗਈ ਛੇ ਕਿੱਲੇ ਕਣਕ ਜੀ।
ਅੱਛਾ, ਉੱਥੇ ਵੀ ਸੜ ਗਈ। ਓਕੇ, ਇੱਥੇ ਇੱਕ ਟੋਟਲ ਕਿੰਨੀ ਸੜੀ ਆ ਤੁਹਾਡੀ?
ਹਾਂ, ਟੋਟਲ ਸਤਾਰਾਂ ਕਿੱਲੇ ਸੜ ਗਈ ਜੀ।
ਟੋਟਲ ਸਤਾਰਾਂ, ਅ, ਗਿਆਰਾਂ ਕਿੱਲੇ ਇੱਥੇ ਸੜੀ ਆ, ਛੇ ਕਿੱਲੇ ਜਿਵੇਂ ਤੁਸੀਂ ਕਹਿੰਦੇ ਸੀ ਵੀ ਅਸੀਂ ਉਹ ਦੇਖ ਕੇ ਆਏ।
ਹਾਂਜੀ, ਛੇ ਕਿੱਲੇ ਉੱਥੇ ਸੜ ਗਈ। ਹਾਂਜੀ ਹਾਂ, ਉੱਥੋਂ ਵੀ ਮੈਂ ਕਿਹਾ ਠੀਕ ਹੈ, ਕੋਈ ਗੱਲ ਨਹੀਂ, ਇਹਨੂੰ ਬਚਾਈਏ, ਪਰ ਜਦੋਂ ਇੱਧਰ ਜਾ ਕੇ ਦੇਖਿਆ ਉਹ ਵੀ ਸੜ ਗਈ ਜੀ।
ਹਾਂ, ਉਹ ਵੀ ਸਾਰੀ ਦੀ ਸਾਰੀ ਸੜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਅੱਗ ਫੈਲੀ ਸੀ, ਉਹ ਬਹੁਤ ਦੂਰ ਤੇ ਅੱਗ ਗਈ ਹੈ ਜੀ।
ਤੁਸੀਂ ਇੱਥੇ ਵੱਢ ਰਹੇ ਸੀ ਉਸ ਦਿਨ ਕਣਕ?
ਹਾਂਜੀ, ਵੱਢ ਰਹੇ ਸੀ, ਟਰੈਕਟਰ ਵਿੱਚ ਮਸਾਂ ਭਜਾ ਕੇ ਕੱਢੇ ਜੀ। ਮੈਂ ਉੱਧਰ ਆ ਕੇ ਟਰੈਕਟਰ ਮੈਂ ਹੀ ਕੱਢਿਆ ਕੇ।
ਹੂੰ
ਹਾਂਜੀ, ਮਸ਼ੀਨ ਮਸ਼ੂਨ ਭਜਾ ਕੇ ਲਗਾਇਆ ਜੀ, ਮਸਾਂ ਕੱਢੇ। ਹਾਂਜੀ, ਬਹੁਤ ਜ਼ਿਆਦਾ ਅੱਗ ਤੇਜ਼ ਸੀ।
ਹੂੰ ਹੂੰ। ਪਰਿਵਾਰ ਨੂੰ ਵੀ ਸਮਝਾਉਣਾ ਫਿਰ ਬੜਾ ਔਖਾ ਹੁੰਦਾ। ਕੌਣ ਕੌਣ ਪਰਿਵਾਰ 'ਚ?
ਹਾਂ, ਪਰਿਵਾਰ ਜੀ ਮੇਰੇ ਬੇਟੇ ਦੋ ਅਲੱਗ ਆ ਅਤੇ ਇੱਕ ਬੇਟਾ ਮੇਰੇ ਨਾਲ ਹੈ, ਬਾਕੀ ਸਾਰੇ ਅਲੱਗ ਅਲੱਗ ਹੀ ਹੈ ਜੀ।
ਹੂੰ।
ਅਸੀਂ ਆਪ ਦੀ ਮੈਂ ਖੇਤੀ ਕਰਦਾ ਜੀ।
ਪਰਿਵਾਰ ਨੂੰ ਵੀ ਸਮਝਾਉਣਾ ਬੜਾ ਔਖਾ ਹੁੰਦਾ ਹੋਣਾ ਉਹਨੂੰ।
ਹਾਂ, ਬਹੁਤ ਬਹੁਤ ਜੀ ਔਖਾ, ਸਾਰੇ ਬਹੁਤ ਉਦਾਸ ਆ, ਰਿਸ਼ਤੇਦਾਰ ਵੀ ਸਭ ਬੜੇ ਪਤਾ ਪੁਤਾ ਲੈਣ ਆਉਂਦੇ ਆ।
ਹੂੰ। ਪਹਿਲਾਂ ਕਦੇ ਹੋਇਆ ਐਡਾ ਵੱਡਾ ਤੁਹਾਡੇ ਥੋੜੀ ਜ਼ਿੰਦਗੀ ਦੇ ਵਿੱਚ?
ਨਹੀਂ, ਕਦੀ ਨਹੀਂ ਜੀ। ਨਹੀਂ ਨਹੀਂ ਜੀ, ਕਿ ਜ਼ਿੰਦਗੀ ਛੱਡ ਕੇ ਸਾਡੇ ਪਿੰਡ 'ਚ ਨਹੀਂ ਹੋਇਆ ਜੀ, ਜੋ ਇਹ ਚੱਲਿਆ ਨਾ ਜੀ, ਨਹੀਂ ਕੋਈ ਇਹੋ ਜਿਹਾ ਚਾਂਸ ਨਹੀਂ ਹੋਇਆ, ਨਹੀਂ ਕਦੇ ਹੋਇਆ, ਨਾ ਦੇਖਿਆ ਨਾ ਹੋਇਆ ਜੀ।
ਪਹਿਲਾਂ ਇਹ ਤੋਂ ਪਹਿਲਾਂ ਕਦੇ ਵੀ ਨਹੀਂ ਹੋਇਆ। ਕੀ ਮੰਨਦੇ ਹੋ ਇਸ ਘਾਟੇ ਨੇ ਜਿਹੜਾ ਹੁਣ ਅੱਗ ਲੱਗੀ ਆ, ਕਿੰਨੇ ਸਾਲ ਪਿੱਛੇ ਕਰਤਾ ਤੁਹਾਨੂੰ?
ਇਹ ਜੀ ਵੇਖੋ ਤਿੰਨ ਚਾਰ ਸਾਲ ਨਹੀਂ ਠੀਕ ਆਉਂਦੇ ਜੀ ਅਸੀਂ।
ਹੂੰ।
ਹਾਂਜੀ, ਉਹ ਵੀ ਜੇ ਸਾਡਾ ਆੜ੍ਹਤੀਆ ਸਾਥ ਦੇਵੇ ਗਾਂਹ ਠੀਕ ਹੈ, ਨਹੀਂ ਸਾਡਾ ਹੁਣ ਹੀ ਕੰਮ ਠੱਪ ਹੈ ਜੀ।
ਹਾਂ। ਹਾਂ।
ਹਾਂ, ਪੈਸੇ ਤੋਂ ਬਿਨਾਂ ਸਾਨੂੰ ਪੈਲੀ ਕਿਹਨੇ ਠੇਕੇ ਦੇਣੀ ਅੱਗੇ ਤੋਂ।
ਹੂੰ।
ਹਾਂਜੀ।
ਤੇ ਖਾਣ ਯੋਗ ਕੁਛ ਘਰੇ ਘੁਰੇ ਕੁਛ ਬਚਿਆ ਮਾੜਾ ਮੋਟਾ?
ਨਹੀਂ ਜੀ, ਮੈਂ ਨਾ ਟਰਾਲੀਆਂ ਸਿੱਧੀਆਂ ਉੱਥੇ ਲੈ ਕੇ ਅਤੇ ਬਾਕੀ ਬਾਬੇ ਦੀ ਭਰੀ ਬੋਰੀ ਬਲਜੀਤ ਸਿੰਘ ਦੀ ਦੇ ਕੇ ਜਾਂਦੇ ਆ, ਉਹ ਮੈਂ ਬੋਰੀ ਭਰ ਕੇ ਰੱਖ ਲਈ, ਉਹੀ ਬੋਰੀ ਹੈ ਜੀ ਉਹ।
ਹਾਂ।
ਮੈਂ ਕਿਹਾ ਚਲ ਮਗਰੋਂ ਰੱਖਾਂਗੇ, ਅਤੇ ਉਹ ਵੀ ਟਾਈਮ ਨਹੀਂ ਮਿਲਿਆ ਸਾਨੂੰ ਜੀ।
ਹੋਰ ਹੀ ਬਚੀ ਆ?
ਹਾਂ, ਬੋਰੀ ਇੱਕ ਬਾਬੇ ਦੀ ਭਰੀ ਜੀ ਉਵੇਂ ਬਸ ਘਰੇ,
ਹੋਰ ਹੋਰ ਹੂੰ।
ਨਾ ਕੋਈ ਇੱਕ ਕਿੱਲੋ ਨਹੀਂ ਰੱਖੀ ਜੀ।
ਹੁਣ ਫਿਰ ਕਿਵੇਂ ਚੱਲੂ ਅੱਗੇ? ਕਿਉਂਕਿ ਅਗਲੀ ਜਿਵੇਂ ਤੁਸੀਂ ਅੱਗੇ ਅੱਗੇ ਜ਼ਮੀਨ ਜੇ ਠੇਕੇ ਤੇ ਲੈਣੀ ਆ, ਉਹਦੇ ਲਈ ਵੀ ਤੁਹਾਨੂੰ ਪੈਸੇ ਚਾਹੀਦੇ ਆ, ਜੇ ਅੱਗੇ ਪ- ਫਸਲ ਹੋਰ ਬੀਜਣੀ ਆ ਉਹਦੇ ਲਈ ਵੀ ਪੈਸੇ ਚਾਹੀਦੇ ਆ, ਫਿਰ ਹੁਣ ਅੱਗੇ ਬਾਈ ਕਿਵੇਂ ਚੱਲੂ?
ਹਾਂਜੀ ਹਾਂਜੀ, ਉਹ ਬਸ ਇਹੋ ਹੀ ਹੈ ਜੀ, ਆੜ੍ਹਤੀਆਂ ਨੂੰ ਪੁੱਛਣਾ ਵੇਖਣਾ ਪੈਣਾ ਕੀ ਕਰਦੇ ਉਹ। ਉਹ ਕਹਿੰਦੇ ਤਾਂ ਹੈ ਸਾਥ ਤੁਹਾਡੇ ਦੇਵਾਂਗੇ, ਪਰ ਮੁਸ਼ਕਿਲ ਲੱਗਦਾ ਜੀ, ਉਹ ਇੰਨੇ ਪੈਸੇ ਤੋੜੇ ਨੇ ਅਗਾਂਹ ਵੀ ਦੇਣੇ ਹੈ ਨਾ, ਔਖਾ ਹੋ ਜਾਂਦਾ ਜੀ।
ਹਾਂ। ਹੂੰ, ਕਿੰਨਾ ਕੁ ਕ- ਟੁੱਟਿਆ ਪੈਸੇ ਸਿਰ ਹੁਣ?
ਇਹ ਪੰਦਰਾਂ ਲੱਖ ਰੁਪਈਆ ਟੁੱਟ ਗਿਆ ਜੀ।
ਪੰਦਰਾਂ ਲੱਖ ਰੁਪਈਆ ਤਕਰੀਬਨ ਸਿਰ ਟੁੱਟ ਗਿਆ।
ਹਾਂਜੀ ਹਾਂਜੀ
ਹੂੰ। ਪਰ ਅਗ- ਅਗਲਾ ਉਹੀ ਆ ਵੀ ਅਗਲਾ ਵੀ ਆਪਦਾ ਹੁਣ ਔਖਾ ਲੱਗਦਾ ਹੁਣ।
ਹਾਂਜੀ, ਬਹੁਤ ਜੀ, ਬਹੁਤ ਔਖਾ ਜੀ। ਕਿੱਥੇ ਨਹੀਂ ਪਹਿਲੇ ਲੈ ਜਾਂਦੇ, ਅੱਗੇ ਕੰਮ ਕਰੀ ਜਾਈਦਾ, ਵਧੀਆ ਚੱਲੀ ਜਾਂਦਾ ਕੰਮ।
ਠੀਕ ਹੈ। ਹੋਰ ਵੀ ਬੜੀਆਂ ਆਸਾਂ ਉਮੀਦਾਂ ਲਾਈਆਂ ਹੋਣਗੀਆਂ ਵੀ ਐਤਕੀ ਆਗ
ਹਾਂ, ਬਾਕੀ ਝੋਨੇ ਦੇ ਵੀ ਝਾੜ ਘੱਟ ਰਹੇ, ਝੋਨੇ ਦੇ ਵੀ ਘਾਟਾ ਪਿਆ ਜੀ।
ਚੱਲ ਝੋਨੇ ਦੇ। ਅੱਛਾ, ਆਸ ਉਮੀਦ ਜਿਵੇਂ ਬਾਈ ਹੋਰ ਵੀ ਲੱਗੀ ਹੋਣੀ ਆ ਕਿ ਯਾਰ ਐਤਕੀ ਫਸਲ ਹੋਈ ਆਹ ਕਰਾਂਗੇ ਆਹ ਕਰਾਂਗੇ।
ਹਾਂਜੀ ਹਾਂਜੀ, ਨਹੀਂ ਕਣਕ ਬਹੁਤ ਸੋਹਣੀ ਸੀ, ਕਣਕਾਂ ਚੰਗੀਆਂ ਨਿਕਲਦੀਆਂ ਸੀ।
ਹਾਂ।
ਹਾਂਜੀ, ਪਰ ਉਹ ਮਹਾਰਾਜ ਨੇ ਖਾਣੀ ਦਿੱਤੀ ਨਹੀਂ।
ਕੀ ਆਸ ਲਾਈ ਸੀ, ਕੀ ਕਰਨਾ ਸੀ ਐਤਕੀ ਇਸ ਫਸਲ?
ਆ ਬਸ ਆਸ ਨਾਲ ਵਧੀਆ ਸੀ, ਚਲੋ ਆਪਣਾ ਸਾਰਾ ਕੰਮ ਸੈੱਟ ਹੋ ਜਾਂਦਾ, ਅੱਗੇ ਤੋਂ ਵਧੀਆ ਕੰਮ ਚੱਲੀ ਜਾਣਾ ਸੀ।
ਹਾਂ।
ਹਾਂਜੀ, ਕਣਕ ਚੰਗੀਆਂ ਸੀ ਕਣਕਾਂ, ਪਰ ਪਤਾ ਨਹੀਂ ਆ ਮਹਾਰਾਜ ਦੀ ਕਹਾਣੀ ਕਿਵੇਂ ਵਰਤੀ ਗਈ।
ਹੂੰ। ਹੁਣ ਤਾਂ ਫਿਰ ਇੱਥੇ ਆ ਕੇ ਵੀ ਬਾਈ ਦੁੱਖ ਲੱਗਦਾ ਹੁਣ ਖੇਤ ਦੇ ਵਿੱਚ।
ਬਹੁਤ ਬਹੁਤ ਜੀਅ ਨਹੀਂ ਕਰਦਾ ਜੀ ਆਉਣ ਨੂੰ ਖੇਤ 'ਚ, ਆਉਣ ਨੂੰ ਜੀਅ ਨਹੀਂ ਕਰਦਾ ਜੀ।
ਹੂੰ।
ਹਾਂ, ਅਸੀਂ ਮੋਟਰ ਨਾਲ ਗੇੜਾ ਨਹੀਂ ਮਾਰਿਆ ਉੱਦਣ ਦਾ ਜੀ, ਐਂ ਲੱਗਦਾ ਜਿਵੇਂ ਰਾਜਸਥਾਨ ਬਣ ਗਿਆ ਹੁੰਦਾ ਜੀ।
ਜਦ ਜਦੋਂ ਦੀ ਅੱਗ ਲੱਗੀ ਆ।
ਹਾਂਜੀ ਹਾਂਜੀ।
ਕਿਉਂਕਿ ਦੇਖਣ ਨੂੰ ਦਿਲ ਨਹੀਂ ਕਰਦਾ ਹਨਾ।
ਨਾ ਨਾ, ਕੋਈ ਦਿਲ ਨਹੀਂ ਕਰਦਾ ਜੀ ਦੇਖਣ ਨੂੰ, ਬਹੁਤ ਮਨ ਦੁਖੀ ਆ ਵੀ ਐਡਾ ਵੱਡਾ ਘਾਟਾ ਪਿਆ ਆ, ਕਿਵੇਂ ਪੂਰਾ ਹੋਊ, ਕੀ ਕਰੂ, ਹੈ ਨਾ, ਬਹੁਤ ਔਖਾ ਜੀ।
ਹੂੰ। ਕਾਰਨ ਪਤਾ ਲੱਗਿਆ ਅੱਗ ਦਾ ਕੋਈ?
ਕਾਰਨ ਜੀ ਪਿੱਛੋਂ ਹੀ ਅੱਗ ਲੱਗੀ ਹੈ, ਇਸ ਤਿੰਨ ਚਾਰ ਕਿਲੋਮੀਟਰ ਪਿੱਛੇ ਆ ਪਿੰਡ, ਉੱਥੋਂ ਪਤਾ ਨਹੀਂ ਆਂਦੇ ਮਸ਼ੀਨ ਤੋਂ ਲੱਗੀ ਆ, ਪਰ ਮੈਨੂੰ ਤਾਂ ਲੱਗਦੀ ਕਿਸੇ ਨੇ ਸ਼ਰਾਰਤੀ ਨੇ ਅੱਗ ਲਾਈ ਹੈ ਜੀ।
ਹਾਂ।
ਇੰਨੀ ਵਾਟ ਨਾ ਅੱਗ ਆ ਨਹੀਂ ਸਕਦੀ ਕਿਵੇਂ।
ਹੂੰ।
ਹਾਂਜੀ।
ਪਰ ਸਰਕਾਰ ਦਾ ਹਾਲੇ ਤੱਕ ਜੋ ਜੋ ਰੋਲ ਬਣਦਾ, ਤੁਹਾਨੂੰ ਤੁਸੀਂ ਤੁਹਾਨੂੰ ਲੱਗਦਾ ਕਿ ਸਰਕਾਰ ਨੇ ਰੋਲ ਨਿਭਾਇਆ?
ਨਹੀਂ, ਕੋਈ ਰੋਲ ਨਹੀਂ, ਮੈਨੂੰ ਤਾਂ ਆਸ ਨਹੀਂ, ਅੱਗੇ ਤੋਂ ਵੀ ਆਸ ਹੈ ਨਹੀਂ ਵੀ ਸਰਕਾਰ ਕੋਈ ਦੇਊਗੀ ਜੀ, ਮੁਸ਼ਕਿਲ ਹੈ ਜੀ।
ਹੂੰ।
ਇਹ ਤਾਂ ਪਿੰਡ ਵਾਲੇ ਜੀ ਮੇਰਾ ਸਾਥ ਦੇਣ ਤੇ ਜਾਂ ਕੋਈ ਬਾਹਰ ਜਿਹੜੇ ਐਨ ਆਈ ਵੀਰ ਉਹ ਸ਼ਾਇਦ ਸਾਥ ਦੇਣ ਤੇ, ਹੋਰ ਸਰਕਾਰ ਦੀ ਕੋਈ ਉਮੀਦ ਨਹੀਂ ਜੀ।
ਹੂੰ। ਕੋਈ ਆਸ ਉਮੀਦ ਨਹੀਂ ਸਰਕਾਰ ਦਾ?
ਨਹੀਂ ਨਹੀਂ, ਕੋਈ ਆਸ ਉਮੀਦ ਨਹੀਂ ਜੀ।
ਹੂੰ।
ਹਾਂਜੀ।
ਠੇਕਾ ਹੀ ਮਤਲਬ ਠੇਕਾ ਤਾਂ ਭਰੀ ਬੈਠੇ ਹੋਵੋਗੇ ਪੂਰਾ?
ਹਾਂ, ਠੇਕਾ ਸਾਰਾ ਭਰਿਆ ਜੀ, ਆੜ੍ਹਤੀਏ ਦੇ ਪੈਸੇ ਦੇਣੇ ਆ।
ਹਾਂ।
ਹਾਂਜੀ, ਅਤੇ ਉਹ ਬਸ ਆੜ੍ਹਤੀਏ ਸਿਰ 'ਤੇ ਵੀ ਆੜ੍ਹਤੀਆ ਅੱਗੇ ਕੀ ਕਰਦਾ ਜੀ।
ਉਹਦੇ ਸਿਰ ਤੇ ਕੀ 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 ਬੇਨਤੀ ਕਰੋਗੇ, ਕੀ ਕਹਿਣਾ ਚਾਹੋਗੇ?
ਬੇਨਤੀ ਉਹਨਾਂ ਨੂੰ ਇਹੋ, ਸਭ ਪਿੰਡ ਵਾਲਿਆਂ ਦੇ ਨਾਲ ਚੱਲਾਂਗੇ, ਉਹਨਾਂ ਕਹਾਂਗੇ ਵੀ ਅੱਗੇ ਤੋਂ ਦਿਓ ਵੀ ਛੱਡੋ ਵਿਆਜ ਵੀ, ਪਰ ਉਹਨਾਂ ਦੀ ਮਰਜ਼ੀ ਹੈ ਜੀ, ਉਹ ਛੱਡਣ ਨਾ ਛੱਡਣ। ਹਾਂਜੀ ਹਾਂਜੀ।
ਹੂੰ। ਸਰਕਾਰ ਤਾਂ ਕੋਈ ਆਸ ਉਮੀਦ ਹੈ ਜਾਂ ਨਹੀਂ?
ਨਹੀਂ ਨਹੀਂ, ਕੋਈ ਆਸ ਉਮੀਦ ਨਹੀਂ ਸਰਕਾਰ ਦੀ ਤਾਂ, ਕੋਈ ਬੰਦਾ ਕੋਈ ਆਇਆ ਨਹੀਂ ਜੀ, ਐਮ ਐਲ ਏ ਆਇਆ, ਕੁਛ ਨਹੀਂ, ਆ ਕੇ ਹਾਲ ਚਾਲ ਪੁੱਛਿਆ ਮਾੜਾ ਮੋਟਾ, ਬਸ ਚਲੇ ਗਿਆ ਜੀ।
ਚਲੇ ਗਏ।
ਹਾਂਜੀ, ਕਟਾਰੀਆ ਸਾਹਿਬ ਆਏ, ਕੋਈ ਕੁਛ ਦੇ, ਹਾਂ, ਕੁਛ ਨਹੀਂ ਦੇ ਕੇ ਗਏ ਜੀ, ਕੋਈ ਗੱਲ ਨਹੀਂ।
ਹੂੰ। ਕੱਲਾ ਕੱਲਾ ਹਾਲ ਚਾਲ ਪੁੱਛਿਆ? ਹੂੰ।
ਹਾਂਜੀ।
ਅੱਗ ਤੇ ਜਿਹੜੇ ਉਸ ਜਿਸ ਦਿਨ ਅੱਗ ਲੱਗੀ ਆ ਉਸ ਦਿਨ ਕਾਬੂ ਜਦੋਂ ਕੰਟਰੋਲ ਕਰਨ ਦੇ ਲਈ ਉਦੋਂ ਪਿੰਡ ਵਾਸੀ ਹੋਈ ਸੀ ਜਾਂ ਫਿਰ ਸਰਕਾਰ ਦੇ ਵੀ ਕੋਈ ਨੁਮਾਇੰਦੇ, ਕੋਈ ਪ੍ਰਸ਼ਾਸਨਿਕ ਅਧਿਕਾਰੀ ਸੀਗੇ?
ਨਹੀਂ, ਇੱਧਰ ਪਿੰਡ ਵਾਸੀ ਸੀ, ਜਦੋਂ ਮੈਂ ਬਸ ਇੱਧਰੋਂ ਗਿਆ ਨਾ, ਉੱਧਰ ਵੇਖੀ ਮੈਂ ਕਿਹਾ ਵੀ ਕਣਕ, ਉੱਥੇ ਕਟਾਰੀਏ ਦੇ ਕੁਛ ਬੰਦੇ ਫਿਰਦੇ ਸੀ ਸਿੱਖ ਮਾਰਾ।
ਹੂੰ। ਉੱਥੇ ਸੀਗੇ।
ਹਾਂਜੀ, ਇੱਥੇ ਇੱਧਰ ਕੋਈ ਬੰਦਾ ਨਹੀਂ ਇੱਥੇ ਜੀ, ਪਿੰਡ ਵਾਲੇ ਵੀ ਨਹੀਂ ਅੱਗ ਬੁਝਾਉਣ ਆਏ, ਪਿੰਡ ਵਾਲੇ ਵੀ ਨਹੀਂ ਆਏ। ਪੰਜ ਛੇ ਬੰਦੇ ਖੜ੍ਹੇ, ਮੈਂ ਟਰੈਕਟਰ ਕੱਢ ਕੇ ਉੱਥੇ ਲਾਇਆ ਪੁਲ 'ਤੇ ਵੀ ਉੱਥੇ ਅੱਗ ਨਾ ਲੱਗੇ।
ਹੂੰ।
ਉਸ ਤੋਂ ਬਾਅਦ ਪੰਜ ਛੇ ਬੰਦੇ ਖੜ੍ਹੇ, ਮੈਂ ਚਲੋ ਯਾਰ ਅੱਗ ਬੁਝਾਈਏ ਚਲੀਏ। ਮੇਰਾ ਬੇਟਾ ਨਾ ਇਕੱਲਾ ਟਰੈਕਟਰ ਵਾਹ ਰਿਹਾ ਉੱਥੇ, ਤਵੀਆਂ ਮਾਰ ਰਿਹਾ ਅੱਗ ਦੇ ਵਿੱਚ ਹੀ।
ਅੱਛਾ।
ਹਾਂਜੀ, ਉਹ ਪੰਜ ਛੇ ਬੰਦੇ ਆਏ, ਉਹ ਜੋ ਟਾਹਣੀਆਂ ਟੂਹਣੀਆਂ ਤੋੜੀਆਂ।
ਹਾਂ
ਉਸ ਤੋਂ ਬਾਅਦ ਉਹ ਅੱਗ ਫਿਰ ਤੇਜ਼ ਹੋ ਗਈ, ਪਹਿਲੇ ਹਵਾ ਪਰੇ ਨੂੰ ਹੋ ਗਈ, ਮੈਂ ਕਿਹਾ ਬਾਜੂਗੀ, ਉਹ ਇੱਕ ਮਿੰਟ 'ਚ ਹੀ ਅੱਗ ਚੜ੍ਹ ਗਈ।
ਹਾਂ
ਮੈਂ ਮਸਾਂ ਮੋਟਰਸਾਈਕਲ ਲੈ ਕੇ ਨਿਕਲਿਆ, ਮੇਰਾ ਗਿੱਟਾ ਨਾ ਖੁੱਡ 'ਚ ਵੜ ਗਿਆ, ਮੈਂ ਮੋਚਿਆ ਪਿਆ ਉੱਥੇ, ਖੁੱਡ ਸੀ ਧੂੰਏ ਦੇ ਵਿੱਚ ਮੇਰਾ ਉਹ ਗਿੱਟਾ ਹੀ ਮੋਚਿਆ ਗਿਆ ਜੀ, ਅਤੇ ਭਜਾ ਕੇ ਮੋਟਰਸਾਈਕਲ ਕੱਢਿਆ।
ਹਾਂ ਹਾਂ। ਓਕੇ। ਗਿੱਟੇ ਨੂੰ ਵੀ ਤੁਹਾਡੇ ਨੂੰ ਮੂੰਹ।
ਹਾਂਜੀ ਹਾਂਜੀ, ਉਹ ਖੁੱਡ ਸੀ ਉਹਦੇ ਵਿੱਚ ਨਾ, ਜੋ ਕੁੱਤੇ ਨੇ ਖੁੱਡ ਪੱਟੀ ਹੁੰਦੀ ਆ, ਉਹਦੇ ਵਿੱਚ ਅੜ ਗਿਆ ਅਤੇ ਮੇਰਾ ਗੁ ਗਿੱਟਾ ਹੀ ਮੋਚਿਆ ਪਿਆ ਉਹਦਾ ਜੀ।
ਹੂੰ ਹੂੰ। ਹਰ ਵਾਰੀ ਫਿਰ ਬਾਕੀ ਇੰਨੀ ਠੇਕੇ ਤੇ ਹੁੰਦੀ ਆ ਜ਼ਮੀਨ ਤੁਹਾਡੇ ਕੋਲੇ?
ਹਾਂਜੀ ਹਾਂਜੀ, ਜ਼ਮੀਨ ਰੱਖਦਾ ਤਿੰਨ ਚਾਰ ਸਾਲ ਤੋਂ, ਪਹਿਲਾਂ ਵੀ ਹੁੰਦੀ ਜ਼ਮੀਨ ਕੋਈ ਅਠਾਈ ਤੀਹ ਕਿੱਲੇ ਹੁੰਦੀ ਸੀ, ਹੁਣ ਥੋੜ੍ਹੀ ਮੈਂ ਖੇਤੀ ਵੱਧ, ਮੈਂ ਸੰਦ ਹੈਗੇ, ਚਲੋ ਖੇਤੀ ਵੱਧ ਕਰ ਲਈਏ।
ਹੂੰ ਹੂੰ।
ਹਾਂਜੀ, ਝੋਨਾ ਵੀ ਪਿੱਛੇ ਵਧੀਆ ਰਿਹਾ, ਪਰ ਐਤਕੀ ਝੋਨੇ ਨੇ ਵੀ ਘਾਟਾ ਪਾਇਆ।
ਝੋਨੇ ਨੇ ਵੀ ਘਾਟਾ ਪਾਇਆ ਤੇ ਕਣਕ ਤਾਂ ਜਮੀ ਜ਼ੀਰੋ ਹੀ ਹੋ ਗਈ।
ਹਾਂਜੀ ਹਾਂਜੀ, ਕਣਕ ਤਾਂ ਜ਼ੀਰੋ ਹੋ ਗਈ ਜੀ। ਹਾਂਜੀ
ਇਹ ਤੇ ਖਾ ਉਦੋਂ ਤੁਸੀਂ ਦੇਖਿਆ ਵੀ ਘਾਟਾ ਮੈਨੂੰ ਇੰਨਾ ਪੰਦਰਾਂ ਲੱਖ ਦਾ ਤਕਰੀਬਨ ਪੈ ਗਿਆ, ਖਰਚਾ ਕਿੰਨਾ ਹੋ ਗਿਆ ਹੁਣ ਹੁਣ ਤੱਕ ਜਿਹਦੇ ਚੋਂ ਕੁਝ ਵੀ ਨਹੀਂ ਬਚਿਆ?
ਹਾਂਜੀ। ਖਰਚਾ ਵੀਰ ਜੀ ਬਹੁਤ ਹੋ ਜਾਂਦਾ ਜੀ, ਖਰਚਾ ਤਿੰਨ ਚਾਰ ਸਪਰੇਆਂ, ਬਾਕੀ ਬੀਜ ਖਾਦ। ਇੱਕ ਵਾਰੀ ਉੱਧਰ ਮੇਰੀ ਜਿਹੜੀ ਕਣਕ ਸੜੀ ਨਾ, ਉਹ ਪਹਿਲਾਂ ਉੱਗੀ ਨਹੀਂ, ਮੈਂ ਦੁਬਾਰਾ ਬੀਜ ਪਾ ਕੇ ਫਿਰ ਬੀਜੀ ਦੋਹਰੇ ਸਿਰ ਤੋਂ।
ਹੂੰ। ਅੱਛਾ, ਦੋਹਰੀ ਬੀਜੀ ਸੀ।
ਹਾਂਜੀ ਹਾਂਜੀ, ਸਾਰੇ ਪਿੰਡ ਨੂੰ ਪਤਾ ਜੀ।
ਹੂੰ।
ਹਾਂਜੀ।
ਤਾਂ ਇਹ ਉਹ ਕਿਸਾਨ ਨੇ ਜਿਨ੍ਹਾਂ ਦੀ ਤਕਰੀਬਨ ਸਤਾਰਾਂ ਏਕੜ ਫਸਲ ਜਿਹੜੀ ਹੈਗੀ ਆ ਉਹ ਸੜ ਕੇ ਸੁਆਹ ਹੋਈ ਆ। ਸਤਾਰਾਂ ਕਿੱਲੇ ਹੀ ਸਤਾਰਾਂ ਕਿੱਲੇ ਸੜ ਕੇ ਸੁਆਹ ਹੋ ਗਏ, ਜਿਨ੍ਹਾਂ ਦੇ ਵਿੱਚੋਂ ਦੋ ਦੋ ਕਿੱਲੇ ਸਿਰਫ ਆਪਣੇ ਸੀ, ਬਾਕੀ ਸਭ ਦੇ ਸਭ ਠੇਕੇ ਤੇ ਸੀ। ਤਾਂ ਜੋ ਇਹੀ ਆਸ ਉਮੀਦ ਕਰਦੇ ਨੇ, ਕਹਿੰਦੇ ਨੇ ਕਿ ਹਰ ਕੀ ਇਹ ਗੱਲ ਵੱਡੀ ਹੁੰਦੀ ਆ, ਇਹ ਗੱਲ ਕਿ ਸਰਕਾਰ ਤੋਂ ਆਸ ਟੁੱਟ ਜਾਣੀ ਹੈ। ਕਹਿੰਦੇ ਨੇ ਕਿ ਸਾਡੀ ਸਰਕਾਰ ਤੋਂ ਆਸ ਟੁੱਟੀ, ਕਿਉਂਕਿ ਜਦੋਂ ਹੁਣ ਤੱਕ ਸਰਕਾਰ ਦਾ ਕੋਈ ਵੀ ਅਧਿਕਾਰੀ, ਕੋਈ ਵੀ ਨੁਮਾਇੰਦਾ ਸਾਡੇ ਕੋਲੇ ਆ ਕੇ ਨਹੀਂ ਖੜਿਆ, ਤਾਂ ਉਸ ਤੋਂ ਬਾਅਦ ਫਿਰ ਕੋਈ ਕੀ ਕਰਨਾ ਆਊਗਾ। ਤੁ- ਤੁਸੀਂ ਕੋਈ ਆਪਣਾ ਸੰਪਰਕ ਨੰਬਰ ਹੈ ਤਾਂ ਬੋਲ ਦਿਓ, ਜੇਕਰ ਕੋਈ ਤੁਹਾਡੇ ਨਾਲ ਰਾਬਤਾ ਕਰਨਾ ਚਾਹੇ।
ਕਿਵੇਂ ਜੀ?
ਤੁਹਾਡਾ ਕੰਟੈਕਟ ਨੰਬਰ, ਕੋਈ ਸੰਪਰਕ ਨੰਬਰ ਤੁਹਾਡਾ?
ਹਾਂਜੀ, ਸਤਾਸੀ ਦੋ ਉਨਾਨਵੇਂ ਸਤਾਈ ਜ਼ੀਰੋ ਜ਼ੀਰੋ ਪੰਜ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਸਤਾਸੀ ਦੋ ਉਨਾਨਵੇਂ ਸਤਾਈ ਜ਼ੀਰੋ ਜ਼ੀਰੋ ਪੰਜ।
ਹਾਂ। ਤਾਂ ਇਹ ਅ, ਬਾਈ ਜੀ ਹੋਰਾਂ ਦਾ ਸੰਪਰਕ ਨੰਬਰ ਆ, ਜੇਕਰ ਕੋਈ ਚਾਹੁੰਦਾ ਆ ਰਾਬਤਾ ਕਰਨਾ ਤਾਂ ਜ਼ਰੂਰ ਇਹਨਾਂ ਦੇ ਨਾਲ ਰਾਬਤਾ ਕਰੋ। ਜਿਵੇਂ ਗੱਲ ਕਰੀਏ ਕਿ ਛੋਟੇ ਕਿਸਾਨ ਜੋ ਤਕਰੀਬਨ ਆਪਣੀ ਦੋ ਕਿੱਲੇ ਪੈਲੀ ਆ, ਬਾਕੀ ਸਭ ਦੀ ਸਭ ਪੈਲੀ ਠੇਕੇ ਤੇ ਹੁੰਦੀ ਹੈ। ਦੱਸਦੇ ਨੇ ਕਿ ਤਕਰੀਬਨ ਪੰਦਰਾਂ ਲੱਖ ਰੁਪਏ ਦੇ ਹੇਠ ਅੱਜ ਦੇ ਟਾਈਮ ਦੇ ਵਿੱਚ ਇਹ ਨੇ, ਪੰਦਰਾਂ ਲੱਖ ਰੁਪਏ ਦੇ ਹੇਠ ਨੇ। ਸੋ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।